ਹਰਪ੍ਰੀਤ ਨੂੰ ਜਾ ਕੇ ਦੱਸਦਾ, ਲੈ ਭੂਆ ਨੇ ਫੋਨ ਕੀਤਾ ਸੀਗਾ, ਅੱਜ ਆਪਣੀ ਭੂਆ ਆਉਂਦੀ ਐ। ਹਰਪ੍ਰੀਤ ਆ ਖੜੀ ਐ, ਤਾਂ ਮੈਨੂੰ ਲੱਗਦਾ ਬਾਗਲ 'ਚ ਜਾਂਦੀ ਹੈਗੀ। ਹਰਪ੍ਰੀਤ, ਤੂੰ ਪਾਥੀਆਂ ਲੈਣ ਜਾਂਦੀ ਐ?
ਹਾਂ, ਮੈਂ ਤਾਂ ਪਾਥੀਆਂ ਲਿਆਉਣੀ ਆ।
ਉਹ ਆਪਣੀ ਭੂਆ ਨੇ ਫੋਨ ਕੀਤਾ ਸੀਗਾ, ਭੂਆ ਆਉਂਦੀ ਹੈਗੀ।
ਪੰਗੇ ਕਿਉਂ ਕਰਦਾ ਹੁੰਨਾ ਪੁੱਠੇ? ਤੈਂ ਭੂਆ ਨੂੰ ਐ ਕਹਿਣਾ ਸੀ ਵੀ ਭੂਆ, ਅਸੀਂ ਤਾਂ ਜਾ ਕੇ ਆਉਣਾ ਕਿਤੇ, ਸਾਡੇ ਕੋਲ ਤਾਂ 2-4 ਦਿਨ ਟਾਈਮ ਨਹੀਂ, ਹਜੇ ਆਈ ਨਾ।
ਨਾ ਮੈਂ ਕੀ ਪੰਗਾ ਕੀਤਾ? ਫੋਨ ਤਾਂ ਭੂਆ ਨੇ ਕੀਤਾ, ਉਹਨਾਂ ਨੇ, ਮੈਂ ਝੂਠ ਕਾਹਦੇ ਵਾਸਤੇ ਬੋਲਾਂ?
ਝੂਠ ਤਾਂ ਐ ਬੋਲਣਾ ਪੈਂਦਾ, ਜਦੋਂ ਤੈਨੂੰ ਦੱਸਿਆ ਸੀ ਵੀ ਰਾਜਵੀਰ ਰਿਸ਼ਤਾ ਕਰਾਉਂਦੀ ਹੈ ਮੁੰਡੇ ਨੂੰ, ਰਾਜਵੀਰ ਕਦੋਂ ਵੀ ਆ ਸਕਦੀ ਹੈ ਰਿਸ਼ਤੇ ਵਾਲਿਆਂ ਨੂੰ ਲੈ ਕੇ ਇੱਥੇ। ਜੇ ਭੂਆ ਆ ਕੇ ਬਹਿ ਗਈ, ਉਹ ਆਪਦੀ ਚੌਧਰ ਕਰੂਗੀ।
ਉਹ ਸੰਗਰੂਰ ਵਾਲੀ ਦਾ ਕੀ ਪਤਾ ਹੈ?
ਹਾਂ।
ਉਹ ਆਵੇ ਨਾ ਆਵੇ, ਉਹ ਤਾਂ ਇਹੀ ਜੀ ਐ।
ਆਵੇ ਨਾ ਆਵੇ ਕਿਉਂ? ਅੱਜ ਸਰਸੇ ਗਈ ਹੋਈ ਹੈ, ਕੰਮ ਸੀ ਉਹਨੂੰ, ਐ ਨਹੀਂ ਪਤਾ ਉਹ ਸਿੱਧੀ ਆ ਜੇ ਉਧਰੋਂ।
ਉਹ ਆਜੂ ਫਿਰ, ਆ ਜਾਣ ਦੇ, ਭੂਆ ਕਿਹੜਾ ਫਿਰ ਉਹਨੂੰ ਪੁੱਠੀ ਮੋੜਦੀ ਐ।
ਭੂਆ ਪੁੱਠੀ ਤਾਂ ਨਹੀਂ ਮੋੜਦੀ, ਭੂਆ ਅਗਲੇ ਦੀ ਬਾਹਲੀ ਜ਼ਿਆਦੇ ਬੇਇੱਜ਼ਤੀ ਕਰਦੀ ਹੈਗੀ। ਭੂਆ ਤਾਂ ਇਹ ਨਹੀਂ ਪਤਾ ਇੱਕ ਦਿਨ ਹੀ 18 ਸੁਣਾਉਂਦੀ ਹੈ ਬਗੈਰ ਗੱਲ ਤੋਂ। ਨਹੀਂ ਮੇਰੀ ਭੈਣ ਤੇ ਤਾਂ ਲੱਗਦੀ ਰਹਿੰਦੀ ਆ ਉਹ, ਤੈਨੂੰ ਪਤਾ ਤਾਂ ਹੈਗਾ।
ਕੋਈ ਨਹੀਂ, ਕਿਉਂ ਇੰਨੀ ਕਾਹਲ ਕਰਦੀ ਐ? ਹੋ ਜੂ ਤੇਰੇ ਪੁੱਤ ਨੂੰ ਰਿਸ਼ਤਾ, ਕਿਧਰੇ ਰਿਸ਼ਤੇ ਬਿਨਾਂ ਨਹੀਂ ਰਹਿੰਦਾ।
ਕਾਹਲ ਮੈਂ ਨਹੀਂ ਕਰਦੀ, ਕੋਈ ਮੁੰਡਾ ਵੱਡਾ ਨਹੀਂ ਹੋ ਗਿਆ ਰਿਸ਼ਤੇ ਨੂੰ। ਮੈਂ ਤਾਂ ਐ ਕਹਿੰਦੀ ਆ ਵੀ ਕੁੜੀ ਪੱਕੀ ਸੀ ਕੈਨੇਡਾ 'ਚ, ਤਾਂ ਕਰਕੇ ਮੈਂ ਕਾਹਲ ਕਰਦੀ ਸੀ।
ਆਹੋ।
ਆਹੋ,
ਤੈਨੂੰ ਤਾਂ ਐ ਵੀ ਪੀਆਰ ਕੁੜੀ ਮਿਲ ਜੇ, ਮੈਂ ਵੀ ਵਗ ਜਾਣਾ। ਤੈਨੂੰ ਆਪਦੀ ਜਾਣ ਦੀ ਕਾਹਲ ਐ ਪਹਿਲਾਂ ਕੈਨੇਡਾ, ਮੈਨੂੰ ਪਤਾ ਹੀ ਐ ਤੇਰੀਆਂ ਗੱਲਾਂ ਦਾ।
ਚੱਲ ਫਿਰ ਹੈ ਲਾ ਲਾ, ਕਿਵੇਂ ਮਰਜ਼ੀ ਲਾ ਲਾ, ਮੈਂ ਵੀ ਵਗ ਜੂੰਗੀ, ਜੋ ਮੇਰੇ ਜਵਾਕ ਵਗ ਗਏ ਮੈਂ ਮਗਰ ਜਾਊਂਗੀ।
ਕੋਈ ਨਹੀਂ, ਫਿਰ ਭੂਆ ਨੂੰ ਤਾਂ ਮੈਂ ਹੁਣ ਹਾਂ ਕੀਤੀ, ਭੂਆ ਤਾਂ ਆਊਗੀ ਫਿਰ। ਤੇਰੀ ਭੈਣ ਦਾ ਕੀ ਪਤਾ ਸੰਗਰੂਰ ਵਾਲੀ ਦਾ ਆਵੇ ਜਾਂ ਨਾ ਆਵੇ।
ਆਹੋ, ਭੂਆ ਨੂੰ ਮੂਹਰੇ ਰੱਖਿਆ ਕਰ। ਭੂਆ ਨੂੰ ਮੈਨੂੰ ਤਾਂ ਐ ਲੱਗਦਾ ਹੈ ਵੀ ਆਉਂਦੀ ਕਾਹਨੂੰ ਆ ਭੂਆ, ਭੂਆ ਨੂੰ ਤਾਂ ਸੱਦਿਆ ਵੀ ਭੂਆ ਆ ਜਾ।
ਉਹ ਨਹੀਂ ਸੱਦਿਆ ਮੈਂ।
ਫੇਰ ਐ ਆਖੇਗੀ ਹਾਂ।
ਉਹ ਭੂਆ ਤਾਂ ਰੱਬ ਨੇ ਮੂਹਰੇ ਕੀਤੀ ਹੋਈ ਐ, ਉਹਨੂੰ ਤਾਂ ਆਪ ਹੀ ਪਤਾ ਲੱਗ ਜਾਂਦਾ ਹੈ, ਜਦੋਂ ਆਪਣੇ ਕੋਈ ਘਰੇ ਪ੍ਰੋਗਰਾਮ ਹੁੰਦਾ ਹੈ।
ਨਾ ਉਹਨੂੰ ਦੱਸ ਕੀ ਰਾਤ ਨੂੰ ਸੁਪਨਾ ਆ ਗਿਆ ਵੀ ਤੜਕੇ ਉਹਦੀ ਭੈਣ ਆਊਗੀ?
ਉਹ ਖਬਰ ਹੈ ਫਿਰ ਉਹਨੂੰ ਸੁਪਨਾ ਹੀ ਆਇਆ ਹੋਵੇ।
ਹਾਂ।
ਹੁਣ ਮੈਂ ਤਾਂ ਦੱਸਣ ਗਿਆ ਨਹੀਂ ਭੂਆ ਨੂੰ।
ਚੱਲ ਆ ਜਾਣ ਦੇ ਹੁਣ, ਉਹ ਤਾਂ ਆਏ ਬਿਨਾਂ ਹਟਦੀ ਨਹੀਂ। ਮੈਂ ਰਾਜਵੀਰ ਨੂੰ ਫੋਨ ਕਰਦਾ ਨਹੀਂ ਆ ਵੀ ਤੂੰ ਨਾ ਅੱਜ ਆਈਂ, ਕੱਲ ਨੂੰ ਆ ਜੀ।
ਜਾ ਕਰ ਦੇ ਫੋਨ।
ਹਾਂ।
ਫੇਰ ਆਜੂ ਉਹ।
ਫੇਰ ਆਜੂਗੀ।
ਅੱਜ ਹੀ ਦਿਨ ਧਰਿਆ ਸੀਗਾ ਵੀ ਅੱਜ ਹੀ ਆਉਣਾ ਹੈ।
ਕੰਮ ਖੜਾ ਦਿਆ ਕਰ, ਕੰਮ ਬਣ ਨਾ ਦਿਆ ਕਰ। ਜੇ ਕੋਈ ਚੰਗਾ ਕੰਮ ਬਣਦਾ ਹੋਵੇ ਨਾ, ਵਿੱਚ ਡਿੱਕੇ ਨਹੀਂ ਲਾਈਦੇ ਹੁੰਦੇ।
ਉਹ ਬਣ ਜੂ, ਬਣ ਜੂ ਚੰਗਾ ਕੰਮ।
ਹਾਂ।
ਕੋਈ ਵੱਡੀ ਉਮਰ ਦਾ ਨਹੀਂ ਹੋ ਗਿਆ ਬਾਹਲੀ ਦਾ ਮੁੰਡਾ ਹਜੇ, ਗੱਲਾਂ ਮਾਰੀ ਜਾਨੀ ਐ।
ਨਾ ਫੇਰ ਭੂਆ ਕਰਾ ਦੂ ਕੈਨੇਡਾ ਵਾਲੀ ਕੁੜੀ ਦਾ ਪੱਕੀ ਦਾ? ਭੂਆ ਦੇ ਹੱਥ 'ਚ ਹੈਗਾ ਰਿਸ਼ਤਾ? ਊਂ ਤਾਂ ਚੌਧਰ ਕਰਦੀ ਐ, ਕੱਲੀ ਫੋਕੀ ਚੌਧਰ ਐ। ਸਾਰਾ ਦਿਨ ਆ ਕੇ ਇੱਥੇ ਲੀਡਰੀ ਕਰੀ ਜਾਊਗੀ। ਆ ਮੰਜੇ ਤੇ ਬਹਿ ਜੂ ਆ ਕੇ, ਦੋਨੇ ਪੈਰ ਧਰ ਕੇ ਮੰਜੇ ਤੇ ਬੈਠੀ ਭਾਲੂਗੀ।
ਤੇਰੇ ਵਾਲੀ ਗੱਲ ਸਹੀ ਐ।
ਹਾਂ।
ਆਪਾਂ ਭੂਆ ਨੂੰ ਵੀ ਪੁੱਛ ਲਾਂਗੇ, ਖਬਰ ਐ ਕੋਈ ਚੰਗਾ ਰਿਸ਼ਤਾ ਉਹਦੇ ਹੱਥ 'ਚ ਹੀ ਹੋਵੇ।
ਹਾਂ, ਭੂਆ ਕੋਲੇ ਵੀ ਛੇੜ ਦੀਂ ਗੱਲ। ਤੂੰ ਤਾਂ ਹੁਣ ਹਟਣਾ ਤਾਂ ਹੈ ਨਹੀਂ, ਦੱਸੇਗਾ ਤਾਂ ਉਹਨੂੰ ਹੈਗਾ। ਉਹਨੂੰ ਕਹਿ ਦੀਂ ਜੇ ਕੈਨੇਡਾ ਵਾਲੀ ਹੈਗੀ ਆ ਨਾ ਕੁੜੀ ਪੱਕੀ ਉੱਥੇ, ਤਾਂ ਕਰਾ ਦੇ ਰਿਸ਼ਤਾ।
ਕੋਈ ਨਹੀਂ, ਮੈਂ ਭੂਆ ਨੂੰ ਹੀ ਪੁੱਛੂੰਗਾ। ਤੂੰ ਕਰ ਲਈਂ ਆਪਦੀ ਭੈਣ ਨਾਲ ਗੱਲ, ਕਿਵੇਂ ਮਰਜ਼ੀ ਕਰ ਲਈਂ।
ਕਿੰਨਾ ਮਰਜ਼ੀ ਜ਼ੋਰ ਲਾ ਲੈ, ਭੂਆ ਆ ਜੇ ਭਾਵੇਂ, ਭੂਆ ਨਾਲ ਤੂੰ ਗੱਲਾਂ ਕਰੀ ਜਾ। ਰਿਸ਼ਤਾ ਮੈਂ ਆਪਦੀ ਭੈਣ ਵਾਲੀ ਲਊਂਗੀ ਜਿਹੜਾ ਮੇਰੀ ਭੈਣ ਕਰਾਉਂਦੀ ਏ। ਤੂੰ ਦੇਖਦਾ ਜਾਈਂ, ਤੁਹਾਡੀ ਤਾਂ ਮੈਂ ਚੱਲਣ ਨਹੀਂ ਦਿੰਦੀ। ਬਥੇਰੇ ਸਾਲ ਹੋ ਗਏ ਭੂਆ ਨੂੰ ਚੌਧਰ ਕਰਦੀ ਨੂੰ।
ਕਦੋਂ ਮੈਨੂੰ ਮੁੰਡੇ ਨੇ ਦੱਸਤਾ ਫੋਨ ਤੇ ਵੀ ਭੂਆ ਅਸੀਂ ਤਾਂ ਰਿਸ਼ਤਾ ਲੈਨੇ ਆ ਤੇ ਵੀ ਇਹਦੀ ਸੰਗਰੂਰ ਵਾਲੀ ਭੂਆ ਵੀ ਮਾਸੀ ਵੀ ਸਾਕ ਕਰਾਉਂਦੀ ਹੈਗੀ, ਤੇ ਮੈਂ ਤਾਂ ਉਹਦੀ ਪੈਰ ਜੁੱਤੀ ਨਹੀਂ ਪਾਈ, ਮੈਂ ਤਾਂ ਉਹਦੀ ਆ ਗਈ। ਮੈਂ ਆਖਿਆ ਕਿਤੇ ਇੱਕ ਜਵਾਕ ਆ ਮਸਾਂ ਮਸਾਂ, ਕਿਤੇ ਹੋਰ ਨਾ ਕੋਈ ਠੱਗੀ ਠੋਰੀ ਹੋ ਜੇ, ਕਹੇਗੀ ਚਾਦਰ ਚਲਾ ਕੇ ਇਹਦੀ ਭੈਣ ਆ, ਉਹੀ ਜਿਹਾ ਮੈਂ ਕਿਹਾ ਰਿਸ਼ਤਾ ਕਰਾਊਗੀ।
ਮੱਥਾ ਟੇਕਦਾ ਭੂਆ।
ਜਿਉਂਦਾ ਰਹੇ ਭਾਈ।
ਭੂਆ ਉੱਪੜੀ ਗਈ ਫਿਰ ਹੈ?
ਹੋਰ ਭਾਈ ਕਿਹੜਾ, ਮੈਨੂੰ ਤਾਂ ਸੁਣ ਕੇ ਕਦੋਂ ਤਾਂ ਮੈਨੂੰ ਦੱਸਤਾ ਤੇ ਮੈਨੂੰ ਤਾਂ ਘਰੇ ਮੈਂ ਤਾਂ ਕੋਈ ਕੰਮ ਨਹੀਂ ਕਰਿਆ ਤੇ ਮੈਂ ਤਾਂ ਉਹਦੀ ਤਿਆਰ ਹੋ ਗਈ ਤੇ ਮੈਂ ਤਾਂ ਪੈਰ ਜੁੱਤੀ ਨਹੀਂ ਪਾਈ।
ਭੂਆ, ਮੇਰੀ ਗੱਲ ਸੁਣ ਲੈ ਤੂੰ, ਇਹ ਨਾ ਗੱਲ ਕਹਿ ਵੀ ਤੇਰੀ ਮੈਂ ਗੱਲ ਸੁਣ ਕੇ ਕਿਤੇ ਦੱਸਣਾ ਨਹੀਂ ਹਰਪ੍ਰੀਤ ਨੂੰ ਵੀ ਫੋਨ ਕੀਤਾ ਸੀਗਾ ਮੈਨੂੰ। ਉਹ ਮੈਂ ਤਾਂ ਉਹ ਤੋਂ ਚੋਰੀ ਰੱਖੀ ਐ।
ਅੱਛਾ, ਚੋਰੀਓਂ ਦੱਸਿਆ ਮੈਨੂੰ।
ਹੋਰ, ਉਹ ਤਾਂ ਹੁਣ ਇੱਧਰ ਨਾ ਬਾਗਲ ਚ ਗਈ ਐ ਪਾਥੀਆਂ ਲੈਣ।
ਠੀਕ ਹੈ।
ਮੈਂ ਭੂਆ ਤੈਨੂੰ ਤਾਂ ਦੱਸਿਆ, ਉਹ ਇਹਦੀ ਭੈਣ ਨਾ ਰਾਜਵੀਰ ਸੰਗਰੂਰ ਵਾਲੀ, ਉਹ ਚਲਾਕ ਜੀ ਵਾਲੀ ਐ। ਮੈਂ ਕਿਤੇ ਸਾਡੇ ਨਾਲ ਐਵੇਂ ਠੱਗਾ ਠੋਰੀ ਨਾ ਕਰਾ ਦੇ ਕਿਤੇ।
ਨਾ ਭਾਈ, ਕੋਈ ਪਤਾ ਨਹੀਂ ਠੱਗਾ ਠੋਰੀਆਂ ਦਾ ਤਾਂ। ਉਹੀ ਗੱਲ ਵਾਂਗੂ ਇੱਕ ਆਪਣੇ ਮਸਾਂ ਇੱਕ ਇੱਕ ਜਵਾਕ ਹੈਗਾ ਤੇ ਜੇ ਉਹੀ ਗੱਲ ਵਾਂਗੂ ਠੱਗਾ ਠੋਰੀ ਹੋ ਗਈ, ਆਪਾਂ ਕੀ ਇਹਦੀ ਭੈਣ ਨੂੰ ਲਾਂਭਾ ਦੇਵਾਂਗੇ?
ਨਾਲੇ ਭੂਆ, ਗੱਲ ਹੋਰ ਐ, ਉਹ ਜੇ ਤਾਂ ਰਿਸ਼ਤਾ ਇੱਥੋਂ ਕਰਾਉਂਦੀ ਹੋਵੇ, ਉਹ ਕੁੜੀ ਦਾ ਪਤਾ ਹੋਵੇ ਕਿਹੜੇ ਕਾਲਜ 'ਚ ਪੜ੍ਹਦੀ ਐ, ਕੀ ਗੱਲਬਾਤ ਐ।
ਰਿਸ਼ਤੇਦਾਰੀ ਦਾ ਕੰਮ ਹੈ।
ਉਹ ਕਹਿੰਦੀ ਪੀਆਰ ਐ ਕੈਨੇਡਾ ਦੀ। ਉਹ ਨਾ ਤਾਂ ਕੈਨੇਡਾ ਕਦੇ ਮੈਂ ਗਿਆ ਸੁੱਖ ਨਾਲ, ਉਹ ਨਾ ਆਪਣੇ ਕੋਈ ਪਰਿਵਾਰ ਚੋਂ ਗਿਆ, ਆਪਾਂ ਤਾਂ ਕੈਨੇਡਾ ਬਾਰੇ ਜਾਣਦੇ ਨਹੀਂ ਕੋਈ ਗੱਲਬਾਤ।
ਕੈਨੇਡਾ ਬਾਰੇ ਆਪਾਂ ਨੂੰ ਤਾਂ ਭਾਈ ਆਈਂ ਨਹੀਂ ਪਤਾ ਵੀ ਹੈ ਕਿੱਥੇ ਕੈਨੇਡਾ, ਆਪਣਾ ਤਾਂ ਕੋਈ ਪਿਓ ਦਾਦਾ ਨਹੀਂ ਗਿਆ, ਆਪਣਾ ਤਾਂ ਕੋਈ ਗਿਆ ਹੀ ਨਹੀਂ।
ਉਹ ਭੂਆ, ਇਸੇ ਗੱਲ ਤੋਂ ਤਾਂ ਮੈਂ ਡਰਦਾ ਵੀ ਕਿਤੇ ਜਵਾਕ ਨੂੰ ਉੱਧਰ ਵੇਚ ਕੇ ਨਾ ਖਾ ਜਾਣ। ਉਹ ਜਵਾਕ ਵਿਚਾਰਾ ਭੋਲਾ ਭਾਲਾ ਹੈ।
ਹਾਂ, ਐਡਾ ਹੈ ਹੀ ਨਹੀਂ ਹੁਸ਼ਿਆਰ ਇਹ ਆਪਣਾ ਜਵਾਕ।
ਇਹ ਬਾਹਲੀ ਹੁਸ਼ਿਆਰ ਹੈ ਸੰਗਰੂਰ ਵਾਲੀ ਰਾਜਵੀਰ।
ਇਹ ਹੁਸ਼ਿਆਰ ਹੈ, ਇਹਨੂੰ ਲਾਲਚ ਦੇਤਾ ਹੋਊਗਾ ਭਾਈ ਅਗਲੇ ਨੇ ਵੀ ਤੈਨੂੰ ਅਸੀਂ ਮਾੜਾ ਮੋਟਾ ਤੈਨੂੰ ਵੀ ਸਿਉਣਾ ਪਾ ਦਿਆਂਗੇ।
ਭੂਆ, ਇਹ ਤੇ ਤਾਂ ਨਾ ਮੈਂ ਜਮੀ ਯਕੀਨ ਨਹੀਂ ਕਰਦਾ, ਮੈਂ ਤਾਂ ਮਾੜੀ ਮੋਟੀ ਗੱਲ ਤੇ ਯਕੀਨ ਨਹੀਂ ਕਰਦਾ, ਤੇ ਇਹਦੇ ਉੱਥੋਂ ਮੈਂ ਮੁੰਡੇ ਨੂੰ ਰਿਸ਼ਤਾ ਕਿੱਥੇ ਲੈਣਾ?
ਨਾ ਭਾਈ, ਯਕੀਨ ਤੂੰ ਕੀ ਯਕੀਨ ਨਹੀਂ ਕਰਦਾ? ਯਕੀਨ ਤਾਂ ਮੈਂ ਨਹੀਂ ਕਰਦੀ, ਤੇਰਾ ਤਾਂ ਪੁੱਤ ਆ, ਤੂੰ ਤਾਂ ਯਕੀਨ ਕੀ ਕਰੇ।
ਉਹ ਭੂਆ, ਉਹੀ ਗੱਲ ਹੈ, ਤਾਂ ਹੀ ਤੈਨੂੰ ਸੱਦਿਆ ਸੀਗਾ ਵੀ ਜੇ ਤੇਰੇ ਹੱਥ 'ਚ ਕੋਈ ਚੰਗਾ ਰਿਸ਼ਤਾ ਹੈ ਤਾਂ ਤੂੰ ਹੀ ਕਰਾ ਦੇ, ਛੱਡ ਪਰੇ ਕੈਨੇਡਾ ਵਾਲੇ ਰਿਸ਼ਤੇ ਦੀ ਗੱਲ, ਕੋਈ ਹੋਰ ਰਿਸ਼ਤਾ ਕਰਾ ਦੇ, ਕੋਈ ਪੜ੍ਹੀ ਲਿਖੀ ਕੁੜੀ ਹੋਵੇ ਜਾਂ ਕੁੜੀ ਲੱਗੀ ਹੋਵੇ।
ਹਾਂ, ਉਹ ਤਾਂ ਠੀਕ ਆ ਭਾਈ, ਮੈਂ ਤਾਂ ਹਰੇਕ ਨੂੰ ਕਹਿ ਦਿੰਦੀ ਸਾਡੇ ਰਿਸ਼ਤੇਦਾਰੀ ਵਾਲਿਆਂ ਨੂੰ, ਤੇ ਮੈਂ ਤਾਂ ਮੇਰੀਆਂ ਨੂੰਹਾਂ ਨੂੰ ਵੀ ਕਹਿਨੀ ਆ ਵੀ ਕੁੜੇ ਆਪਣੇ ਮੁੰਡੇ ਨੂੰ ਸਾਕ ਕਰਾ ਭਾਈ, ਤੇ ਆਪਾਂ ਵਿਚੋਲੇ ਬਣਾਂਗੇ।
ਉਹ ਭੂਆ, ਤਾਂ ਹੀ ਤਾਂ ਮੈਂ ਤੈਨੂੰ ਸੱਦਿਆ। ਉਹ ਮੈਂ ਇਹ ਗੱਲ ਨੂੰ ਹੁਣ ਜੇ ਬੋਚ ਸਕਦੀ ਹੈ ਤਾਂ ਇੱਕ ਮੇਰੀ ਹੁਣ ਭੂਆ ਹੀ ਹੈ, ਹੋਰ ਕਿਹੜਾ ਮੇਰੀ ਮਾਂ ਬੈਠੀ ਹੈ ਵੀ ਕੋਈ ਉਹ ਗੱਲ ਨੂੰ ਰੋਕ ਲੂਗੀ। ਉਹ ਭੂਆ, ਉਹ ਮੈਨੂੰ ਤਾਂ ਤੇਰੇ ਹੀ ਸਹਾਰਾ ਹੈ।
ਨਾ ਕੋਈ ਨਾ ਭਾਈ, ਜੇ ਤਾਂ ਮੇਰਾ ਸਹਾਰਾ ਤੱਕਿਆਗਾ ਤਾਂ ਮੈਨੂੰ ਦੱਸਿਆਗਾ ਚੋਰੀਓਂ ਚੋਰੀਓਂ, ਤਾਂ ਫਿਰ ਕੋਈ ਨਾ ਮੈਂ ਵੀ ਸਾਥ ਪੂਰਾ ਦੇਊਂਗੀ ਤੇ ਆਪਾਂ ਨਹੀਂ ਰਿਸ਼ਤਾ ਲੈਂਦੇ ਲੈਂਦੇ।
ਭੂਆ, ਇੱਕ ਗੱਲ ਦਾ ਧਿਆਨ ਰੱਖਣਾ ਹੈ, ਬੰਦਾ ਗੱਲਾਂ ਕਰਦਾ ਕਰਦਾ ਗੱਲ ਕਿਤੇ ਮੂੰਹ ਚੋਂ ਨਿਕਲ ਜਾਂਦੀ ਹੈ। ਉਹ ਹਰਪ੍ਰੀਤ ਹੈ ਹੁਸ਼ਿਆਰ ਵਾਲੀ, ਕਿਤੇ ਗੱਲ ਫੜ ਨਾ ਲਵੇ ਭੂਆ ਨੂੰ ਸੱਦਿਆ ਇਹਨੇ।
ਠੀਕ ਆ, ਠੀਕ ਆ, ਨਾ ਮੈਂ ਪਤਾ ਨਹੀਂ ਲੱਗਣ ਦਿੰਦੀ ਐਂ ਕਿ।
ਤੂੰ ਤਾਂ ਐਂ ਕਹਿਣਾ ਵੀ ਮੈਂ ਤਾਂ ਭਈ ਅਚਨਚੇਤੀ ਆ ਗਈ।
ਹਾਂ, ਮੈਂ ਤਾਂ ਭਾਈ ਮਿਲਣ ਆਈ ਹੈਗੀ।
ਉਹ ਤਾਂ ਬਾਲੀਆਂ ਹੁਸ਼ਿਆਰੀਆਂ ਕਰਦੀ ਸੀ ਹਰਪ੍ਰੀਤ ਤਾਂ, ਅਗੇ ਭੂਆ ਨੂੰ ਫਿਰ ਕਿਹੜਾ ਸੁਪਨਾ ਆ ਗਿਆ ਵੀ ਆਪਣੇ ਘਰੇ ਕੋਈ ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ, ਉਹਦੀ ਪਹਿਲਾਂ ਭੂਆ ਆ ਜਾਂਦੀ ਹੈ।
ਅੱਛਾ। ਵਿੱਚੋਂ ਸੋ ਲੈਂਦੀ ਸੀ ਕੇਰਾਂ ਤੇਰੀ ਜ਼ਬਾਨ ਚੋਂ, ਕੇਰਾਂ ਐਂ ਕਹਿੰਦੀ ਸੀ ਵੀ ਜੇ ਮਾੜੀ ਜਿਹੀ ਹਲਿਆ ਦੇ ਤਾਂ ਮੈਨੂੰ ਭੇਤ ਆ ਜੇ।
ਆਖੇ ਭੂਆ ਤਾਂ ਹੁਣ ਸਾਰੀ ਉਮਰ ਹੀ ਚੌਧਰ ਕਰੀ ਜਾਊ ਆਪਣੇ ਤੇ। ਉਹ ਮੈਂ ਕਿਹਾ ਲੈ, ਉਹ ਤਾਂ ਵਿਚਾਰੀ ਕੁਦਰਤੀ ਆਉਂਦੀ ਹੈ।
ਕਿਉਂ?
ਉਹ ਮੈਨੂੰ ਕੀ ਹੁਣ ਕਿਸੇ ਗੱਲ ਦਾ ਪਤਾ ਹੈਗਾ, ਮੈਂ ਤਾਂ ਜਮਾਂ ਹੀ ਕਮਲਾ ਬੋਲਾ ਹੀ ਬਣਿਆ ਹੋਇਆ ਉਹਦੇ ਕੋਲੇ।
ਆਹੋ ਭਾਈ, ਫੇਰ ਉਹੀ ਗੱਲ ਵਾਂਗੂ ਫੇਰ ਕਮਲਾ ਬੋਲਾ ਹੀ ਬਣਨਾ ਪੈਂਦਾ ਹੈਗਾ ਕਿ ਜੋ ਕੋਈ ਨਾ ਆਪਣੀ ਮਾੜੀ ਮੋਟੀ ਘਰ 'ਚ ਕੋਈ ਉਹ ਹੋਵੇ, ਹਨਾ।
ਭੂਆ, ਇਹ ਤਾਂ ਰੱਬ ਦਾ ਸ਼ੁਕਰ ਹੈ ਉਹ ਤੂੰ ਫੋਨ ਕਰੇ ਤੋਂ ਆ ਗਈ। ਜੇ ਕਿਤੇ ਇਹਦੀ ਭੈਣ ਆ ਜਾਂਦੀ, ਐਡੀ ਹੁਸ਼ਿਆਰ ਸੀ, ਉਹ ਦੋਨੇ ਮੈਨੂੰ ਤਾਂ ਬੰਦਲਾ ਲੈਂਦੀਆਂ ਨੇ ਇਹ।
ਹਾਂ, ਚੌਧਰ ਤਾਂ ਭਾਈ ਮੇਰੀ ਕਾਹਦੀ ਹੈ ਤੁਹਾਡੇ ਘਰੇ, ਹਨਾ? ਤੁਹਾਡਾ ਘਰ-ਬਾਰ ਹੈ, ਤੁਹਾਡਾ ਸਭ ਕੁਛ ਹੈ। ਬਸ ਤੁਹਾਡਾ ਤੇ ਇੱਕ ਐਂ ਹੈ ਵੀ ਚੱਲ ਭਾਈ ਤੂੰ ਮੇਰਾ ਮਾਨ ਤਾਨ ਰੱਖ ਦਿੰਨਾ ਵੀ ਭੂਆ ਹੈਗੀ, ਤੇ ਉਹੀ ਗੱਲ ਵਾਂਗੂ ਮੈਂ ਤਾਂ ਤੁਹਾਡਾ ਚੰਗਾ ਹੀ ਸੋਚਦੀ ਹਾਂ, ਮੈਂ ਕਿਹੜਾ ਕੋਈ ਮਾੜਾ ਕਰਦੀ ਹਾਂ।
ਭੂਆ, ਇਹ ਗੱਲਾਂ ਮੈਂ ਹੀ ਨਹੀਂ ਕਹਿੰਦਾ ਵੀ ਸਾਡੇ ਦੀ ਚੌਧਰ ਕਰਦੀ ਐ, ਇਹ ਤਾਂ ਹਰਪ੍ਰੀਤ ਕਹਿੰਦੀ ਐ ਜਾਂ ਉਹਦੀ ਭੈਣ ਰਾਜਵੀਰ ਕਹਿੰਦੀ ਐ, ਉਹ ਦੋਨੇ ਹੀ ਕਹਿੰਦੀਆਂ ਨੇ। ਉਹ ਮੈਨੂੰ ਤਾਂ ਤੇਰੀ ਸਹਾਰਾ ਹੈ, ਮੇਰਾ ਤਾਂ ਮਾਂ ਵੀ ਤੂੰ ਐ, ਪਿਓ ਵੀ ਤੂੰ ਐ, ਹੋਰ ਮੇਰਾ ਕੌਣ ਐ ਇੱਥੇ?
ਆਹੋ ਭਾਈ, ਕੋਈ ਨਾ, ਐਵੇਂ ਨਾ ਦਿਲ ਸੁੱਟਿਆ ਕਰ, ਮੈਂ ਹੈਗੀ ਹਾਂ ਤੇਰੇ ਨਾਲ, ਐਵੇਂ ਨਾ ਡਰਿਆ ਕਰ। ਜੇ ਨਾ ਫੇਰ ਮੈਨੂੰ ਤਾਂ ਆਖਦੇ ਕਿ ਵੀ ਤੇਰੀ ਭੂਆ ਦੀ ਚੌਧਰ ਹੈ, ਤੇ ਫੇਰ ਤੂੰ ਮੁੜ ਕੇ ਉਹਨੂੰ ਐਂ ਆਖਣਾ ਸੀ ਹਰਪ੍ਰੀਤ ਨੂੰ ਵੀ ਤੇਰੀ ਭੈਣ ਦੀ ਨੀ ਚੌਧਰ ਆਪਣੇ ਘਰੇ ਰਾਜਵੀਰ ਦੀ।
ਉਹ ਭੂਆ, ਜੇ ਮੈਂ ਹਾਂ ਗੱਲ ਕਹਿਣਾ ਫਿਰ ਸਾਡੇ ਘਰੇ ਕਲੇਸ਼ ਹੁੰਦਾ ਹੈ। ਉਹ ਮੈਂ ਤਾਂ ਡਰਦਾ ਰਹਿਣਾ ਆਪ ਜਣੀ ਹੁਸ਼ਿਆਰ ਤਾਂ ਬਣਦੀਆਂ ਨੇ ਮੇਰੇ ਨਾਲ ਬਾਹਲੀਆਂ ਇਹ, ਪਰ ਮੇਰੇ ਨਾਲ ਹੁਸ਼ਿਆਰ ਨਹੀਂ ਹੈਗੀਆਂ ਇਹ।
ਹਾਂ। ਨਾ, ਨਾ।
ਭੂਆ, ਤੈਨੂੰ ਮੈਂ ਦੱਸ ਦੇਣਾ।
ਹਾਂ, ਇਹ ਤਾਂ ਗੱਲ ਠੀਕ ਹੈ ਭਾਈ, ਉਹ ਬੋਲ ਪੈਂਦੀਆਂ ਨੇ, ਤੂੰ ਬੋਲਦਾ ਨਹੀਂ, ਬਸ ਚੁੱਪ ਕਰਿਆ ਰਹਿਣਾ ਗਾ।
ਹਾਂ, ਮੈਂ ਚੁੱਪ ਕਰਿਆ ਰਹਿਣਾ। ਉਹ ਜੇ ਮੈਂ ਬੋਲਦਾ ਫਿਰ ਇਹ ਦੋ ਹੋ ਜਾਂਦੀਆਂ ਨੇ, ਮੈਂ ਇਕੱਲਾ।
ਹਾਂ। ਹਾਂ, ਜੇ ਤੂੰ ਹੁਣ ਬਾਵਾ ਕਰ ਦਿੰਦਾ ਵੀ ਮੈਂ ਤਾਂ ਭੂਆ ਨੂੰ ਫੋਨ ਕਰਦਾ ਜਾਂ ਕਲੇਸ਼ ਪਾ ਲੈਂਦਾ, ਫੇਰ ਵੀ ਭਾਈ ਤੇਰੀ ਰੋਟੀ ਬੰਦ ਹੋ ਜਾਂਦੀ।
ਹਾਂ, ਫੇਰ ਤਾਂ ਭੂਆ ਤੈਨੂੰ ਆਉਣੀ। ਚੱਲ ਭੂਆ, ਛੱਡ ਪਰੇ ਇਹਨਾਂ ਗੱਲਾਂ ਨੂੰ, ਇਹ ਤਾਂ ਹੁੰਦੀਆਂ ਹੀ ਰਹਿਣੀਆਂ।
ਹਾਂ।
ਗੱਲ ਦਾ ਮਾੜਾ ਜਿਹਾ ਖਿਆਲ ਰੱਖੀਂ।
ਨਾ, ਕੋਈ ਨਾ।
ਹਾਂ, ਉੱਲਾ ਹੀ ਰੱਖਣਾ ਆਪਾਂ ਗੱਲ ਦਾ।
ਹਾਂ, ਮੈਂ ਜਾਨੀ ਆ ਗਾਹਾਂ।
ਆ ਜਾ ਭੂਆ, ਉੱਥੇ ਹੀ ਆ ਜਾ।
ਚੱਲ ਭਾਈ ਚੱਲ। ਚੱਲ ਆ ਜਾ ਭਾਈ।
ਲੱਗਦਾ ਮੈਨੂੰ ਤਾਂ ਜਿਵੇਂ ਬੋਲੀ ਜਾਂਦੀ ਹੁੰਦੀ ਹੈ, ਪਹਿਲਾਂ ਤਾਂ ਉੱਥੋਂ ਬਾਜ ਜੀ ਆਉਂਦੀ ਸੀ, ਗਾਂਹ ਆ ਗਏ ਹੋਣਗੇ ਉੱਠ ਕੇ। ਮੈਨੂੰ ਤਾਂ ਲੱਗਦਾ ਹੁਣ ਇਹ ਨਾ ਨੰਨਾ ਪਾ ਕੇ ਰੱਖ ਦੇ, ਇਹ ਨਾ ਕਿਤੇ ਐਂ ਕਹਿ ਦੇ ਵੀ ਨਾ ਭਾਈ ਹਜੇ ਨਹੀਂ ਰਿਸ਼ਤਾ ਲੈਂਦੇ, ਕੋਈ ਗੱਲ ਨਹੀਂ, ਹਜੇ ਕੀ ਹੋ ਗਿਆ ਰਿਸ਼ਤੇ ਨੂੰ। ਇਹਨੇ ਤਾਂ ਨੰਨਾ ਹੀ ਪਾਉਣਾ ਹੁੰਦਾ, ਇਹਨੇ ਤਾਂ ਚੌਧਰ ਕਰਨੀ ਆ ਆਪਦੀ, ਕਿਸੇ ਲੋਟ ਮਰਜ਼ੀ ਕਰ ਲੇ। ਪਤਾ ਨਹੀਂ ਕਿੱਧਰੋਂ ਇਹਨੂੰ ਕੋਈ ਸੁਪਨਾ ਆ ਜਾਂਦਾ ਸੁੱਤੀ ਪਈ ਨੂੰ ਰਾਤ ਨੂੰ ਵੀ ਉਹਨਾਂ ਦੇ ਕੋਈ ਪ੍ਰੋਗਰਾਮ ਆ, ਠਾਹ ਦੇ ਨੇ ਬਾਈ ਦੇ, ਕੁਛ ਨਹੀਂ ਕਰਨ ਦਿੰਦੀ ਸਾਨੂੰ, ਕੁਛ ਨਹੀਂ ਕਰਨ ਦਿੰਦੀ। ਚੱਲ ਦੇਖਦੀ ਆ ਜਾ ਕੇ ਹੈ ਕਿੱਥੇ, ਐ ਨਹੀਂ ਪਤਾ ਕਿਸੇ ਦੇ ਘਰੇ ਟੱਪ ਗਈ ਹੋਵੇ। ਬੂਮਾ ਮਰ ਜਾ, ਹੋ ਬੈਠੀ ਹੈਗੀ। ਚੱਲ ਜਾਨੀ ਆ ਹੁਣ ਕੋਲੇ ਤਾਂ ਜਾਣੀ ਪਊ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੈ ਭੂਆ?
ਹਾਂ, ਠੀਕ ਹੈ ਭਾਈ, ਹੋਰ ਠੀਕ ਠਾਕ ਆ ਆਪਣੇ ਵਧੀਆ?
ਹੋਰ? ਹਾਂ ਵਧੀਆ, ਆਪਣੇ ਸੁਣਾ ਭੂਆ, ਪਰਿਵਾਰ ਠੀਕ ਹੈ? ਵਧੀਆ?
ਹਾਂ, ਵਧੀਆ ਠੀਕ ਹੈ ਭਾਈ, ਸਾਰੇ ਵਧੀਆ।
ਅੱਛਾ।
ਤੇ ਮੈਂ ਤਾਂ ਆਖਿਆ ਅੱਜ ਧੁੱਪ ਨਿਕਲੇ ਬਲਾਈ ਸੋਹਣੀ, ਤੇ ਮੈਂ ਤਾਂ ਆਖਿਆ, ਮੈਂ ਕਿਹਾ ਭਾਈ ਮੈਂ ਤਾਂ ਮਿਲ ਕੇ ਆਉਣੀ ਹੈਗੀ।
ਅੱਛਾ, ਧੁੱਪ ਕਰਕੇ ਆ ਗਈ ਭੂਆ।
ਹੋਰ ਭਾਈ, ਠੰਡ ਵਾਲੀ ਸੀ, ਮੈਂ ਤਾਂ ਆਏ ਨਹੀਂ ਗਿਆ, ਮੈਂ ਤਾਂ ਕਹਿ ਦੇਣਾ ਦਾ, ਮੈਂ ਕਿਹਾ ਮਿਲ ਕੇ ਆਊਂ, ਮਿਲ ਕੇ ਤੇ ਆਹ ਦਿਨ ਆ ਗਏ। ਅੱਜ ਮੈਂ ਆਖਿਆ ਬਾਹਲੀ ਸੋਹਣਾ ਤੜਕੇ ਚੜ੍ਹਦੇ ਹੀ ਸੂਰਜ ਨਿਕਲਿਆ ਆ, ਤੇ ਮੈਂ ਕਿਹਾ ਭਾਈ ਮੈਂ ਤਾਂ ਜਾ ਕੇ ਆਉਣੀ ਆ।
ਭੂਆ, ਅੱਜ ਤਾਂ ਸੂਰਜ ਨਿਕਲਿਆ ਆ, ਤੇ ਜੇ ਕੱਲ ਨੂੰ ਧੁੰਦ ਪੈਣ ਲੱਗ ਗਈ ਫੇਰ ਕੀ ਕਰੇਂਗੀ?
ਤੇ ਫਿਰ ਜੇ ਕੱਲ ਨੂੰ ਪੈਣ ਲੱਗ ਗਈ ਕੋਈ ਨਾ, ਫਿਰ ਮੈਂ ਤਾਂ ਮੁੜ ਜੂ ਆਥਣ ਨੂੰ।
ਅੱਛਾ, ਮੁੜੇਂਗੀ?
ਹਾਂ।
ਮੰਗਤੇ ਰਹੇਂਗੀ?
ਨਾ ਨਾ, ਮੈਂ ਤਾਂ ਜਾਊਂਗੀ ਭਾਈ, ਮੈਂ ਤਾਂ ਬਸ ਮਿਲਣ ਦੀ ਮਾਰੀ ਆ ਗਈ। ਮੈਂ ਤਾਂ ਬਾਹਲਾ ਹੀ ਦਿਲ ਉੱਠਿਆ ਪਿਆ ਸੀ ਜੀ, ਮੈਂ ਕਿਹਾ ਜਾ ਕੇ ਆਵਾਂ ਪਿੰਡ ਆਪਦੇ।
ਚਲੋ ਉਹ ਤਾਂ ਮਿਲਣ ਤਾਂ ਆਉਣੀ ਸੀ ਭੂਆ। ਆ ਹੁਣ ਤਾਂ ਭੂਆ ਤੇਰੇ ਕੋਲੇ ਸੀ, ਜਾ ਕੇ ਆਏ ਸੀ, 10 ਦਿਨ ਹੋਏ।
ਲੈ ਭਾਈ, ਜੇ ਤੁਸੀਂ ਜਾ ਕੇ ਆਏ ਸੀ ਤੇ ਫਿਰ ਮੈਂ ਨਹੀਂ ਸੀ ਭਾਈ ਆਪਦੇ ਪੇਕੀ ਆਉਣਾ?
ਚਲੋ ਉਹ ਤਾਂ ਭੂਆ ਠੀਕ ਹੈ ਤੇ ਨਹੀਂ ਵੀ ਫਿਰ ਚਾਹ ਬਣਾਵਾਂ ਭੂਆ, ਚਾਹ ਪੀਵੇਂਗੀ?
ਨਾ ਚੱਲ ਕੋਈ ਨਾ, ਚਾਹ ਤਾਂ ਜੇ ਤੂੰ ਕੋਈ ਨਾ, ਮੈਂ ਪਹਿਲਾਂ ਤੇਰੇ ਤਾਏ ਕੇ ਜਾ ਆਉਂਗੀ ਉਧਰ ਤੇ ਫਿਰ ਆ ਕੇ ਮੇਰੇ ਇੱਥੋਂ ਬਣਾ ਲਈ। ਤੇ ਮੈਂ ਤੈਨੂੰ ਮੈਂ ਕਿਹਾ ਐ ਆਦੀ ਐ, ਮੈਂ ਕਿਹਾ ਜੇ ਆਪਣਾ ਕੋਲ ਜਵਾਕ ਤਾਂ ਜਮੀ ਨੀ ਕੱਦ ਕੁੱਦ ਕਰਿਆ ਹਜੇ, ਆਪਾਂ ਸਾਕ ਸੂਕ ਨਹੀਂ ਕੋਈ ਗੱਲ ਨਾ ਛੇੜੀ ਕੋਈ ਸਾਕ ਦੀ।
ਕੱਦ ਨਹੀਂ ਕਰਿਆ? ਕੱਦ ਨਾ ਸਾਕ ਦਾ ਕੀਤਾ ਲੱਕਾ ਤੈਂ ਭੂਆ?
ਨਹੀਂ ਭਾਈ, ਹਜੇ ਆਪਣਾ ਜਵਾਕ ਨਿਆਣਾ ਗਾ ਹਜੇ, ਹਜੇ ਤੂੰ ਦੇਖੀ ਬਥੇਰਾ ਕੱਦ ਕਰੂਗਾ ਇਹ।
ਨਾਲੇ ਤੈਨੂੰ ਕੌਣ ਕਹਿੰਦਾ ਵੀ ਅਸੀਂ ਰਿਸ਼ਤਾ ਲੈਨੇ ਆ? ਅਸੀਂ ਤਾਂ ਰਿਸ਼ਤੇ ਨੂੰ ਹਾਂ ਹੀ ਨਹੀਂ ਕਰੀ ਹਲੇ।
ਨਹੀਂ, ਮੈਂ ਆਈ ਨਹੀਂ, ਮੈਨੂੰ ਆਖਿਆ ਨਹੀਂ ਕਿਸੇ ਨੇ, ਮੈਂ ਤੈਨੂੰ ਐਂ ਕਹਿਨੀ ਆ, ਮੈਂ ਕਿਹਾ ਸੌ ਕੋਈ ਆਪਣਾ ਆਸ ਗੁਆਂਢੀ ਕਹਿ ਦਿੰਦਾ ਜਾਂ ਕੋਈ ਰਿਸ਼ਤੇਦਾਰ ਹੀ ਕਹਿ ਦਿੰਦਾ ਗਾ ਵੀ ਕੋਈ ਸਾਕ ਕਰਾ ਦਈਏ, ਐਵੇਂ ਨਾ ਕਿਸੇ ਦੇ ਮਗਰ ਲੱਗੀ ਹਜੇ। ਹਜੇ ਆਪਾਂ 2 ਸਾਲ ਨਹੀਂ ਲੈਂਦੇ ਸਾਕ ਇਹਨੂੰ ਮੁੰਡੇ ਨੂੰ ਰਿਸ਼ਤਾ।
ਅੱਛਾ, ਨਾ 2 ਸਾਲ ਨਹੀਂ ਲੈਂਦੇ, ਜਿਹੜੇ ਚੰਗੇ ਰਿਸ਼ਤੇ ਉਹ ਹੱਥ ਚੋਂ ਟੱਪ ਜਾਣ, ਅਸੀਂ 2 ਸਾਲ ਮੂੰਹ ਕੰਨੀ ਝਾਕੀਏ ਬੈਠੇ। ਚੱਲ ਹੁਣ ਜੋ ਤੂੰ ਗੱਲ ਭੂਆ ਰਿਸ਼ਤੇ ਦੀ ਛੇੜ ਹੀ ਲਈ, ਮੈਂ ਤੈਨੂੰ ਦੱਸ ਵੀ ਦਿੰਨੀ ਆ, ਮੇਰੀ ਭੈਣ ਦੱਸ ਪਾਉਂਦੀ ਏ।
ਲੈ ਭਾਈ, ਹਜੇ ਮੁੰਡਾ ਪੜ੍ਹਦਾ ਗਾ ਹਜੇ, ਕੋਈ ਨਾ, ਆਪਣੇ ਪਰਮਾਤਮਾ ਨੇ ਦਿੱਤਾ ਸਾਰਾ ਕੁਛ ਆ, ਤੂੰ ਜਮਾ ਨਾ ਕਾਹਲ ਕਰ, ਆਪਾਂ ਵਧੀਆ ਰਿਸ਼ਤਾ ਲਵਾਂਗੇ, ਸਾਕਾਂ ਦਾ ਕੋਈ ਤੋੜਾ ਨਹੀਂ ਆਪਾਂ ਨੂੰ।
ਨਾ ਤੈਨੂੰ ਕਿਹਨੇ ਕਹਤਾ ਵੀ ਮੇਰੀ ਭੈਣ ਮਾੜਾ ਰਿਸ਼ਤਾ ਕਰਾਉਂਦੀ ਐ? ਕੈਨੇਡਾ 'ਚ ਪੱਕੀ ਐ ਕੁੜੀ, ਪੀਆਰ ਐ ਕੈਨੇਡਾ ਦੀ।
ਪੀਆਰ ਤਾਂ ਹਰਪ੍ਰੀਤ ਹੈਗੀ ਆ, ਆਪਣਾ ਜਵਾਕ ਕੀ ਜਾਣਦਾ ਪੀਆਰ ਨੂੰ ਉਧਰ?
ਹਾਂ।
ਆਪਣਾ ਕੋਈ ਪਿਓ ਦਾਦਾ ਨਾ ਗਿਆ, ਕੋਈ ਆਪਾਂ ਨਾ ਗਏ ਕੈਨੇਡਾ, ਇਹ ਜਵਾਕ ਕੀ ਜਾਣਦਾ ਗਾ?
ਹੁਣ ਜੇ ਤੁਸੀਂ ਅਨਪੜ੍ਹ ਨਹੀਂ ਜਾਣਦੀਆਂ, ਤੈਨੂੰ ਨਹੀਂ ਪਤਾ ਭੂਆ ਪੀਆਰ ਕੀ ਹੁੰਦਾ ਹੈ? ਜਵਾਕਾਂ ਨੂੰ ਤਾਂ ਸਾਰਾ ਪਤਾ ਹੈ, ਮੁੰਡਾ ਹੁਣ ਜਾਣਦਾ ਨਹੀਂ, ਪੜ੍ਹਿਆ ਲਿਖਿਆ ਮੁੰਡਾ?
ਪੜ੍ਹਿਆ ਲਿਖਿਆ ਭਾਵੇਂ ਨਾ ਲੱਖ ਹੈ ਹਰਪ੍ਰੀਤ, ਮੈਂ ਤੈਨੂੰ ਦੱਸਾਂ, ਜਵਾਕ ਆਪਣਾ ਭੋਲਾ ਭਾਲਾ ਹੀ ਹੈਗਾ, ਇਹ ਉਧਰ ਕੁਛ ਨਹੀਂ ਜਾਣਦਾ।
ਨਾ ਭੋਲੇ ਨੂੰ ਫਿਰ ਮੇਰੀ ਭੈਣ ਕਿਹੜਾ ਕਿਸੇ ਠਗਣੀ ਕੁੜੀ ਨਾਲ ਰਿਸ਼ਤਾ ਕਰਾਉਂਦੀ ਹੈ ਨਾ ਵੀ ਠੱਗੀ ਮਾਰ ਕੇ ਲੈ ਜੂ ਇਹਦੇ ਨਾਲ।
ਆਇਆ ਹਰਪ੍ਰੀਤ, ਪੀਆਰ ਕੁੜੀ ਨੂੰ ਆਪਾਂ ਪੁੱਤ ਕੀ ਜਾਣਦੇ ਆ ਉਧਰ ਕੈਨੇਡਾ ਵਾਲੀ ਨੂੰ? ਤੈਨੂੰ ਪਤਾ ਹੈਗਾ ਕਿੰਨੀਆਂ ਕੋਈ ਠੱਗੀਆਂ ਠੋਰੀਆਂ ਹੁੰਦੀਆਂ ਨੇ।
ਫਿਰ ਠੱਗੀਆਂ ਠੋਰੀਆਂ ਹੁੰਦੀਆਂ ਹੋਣਗੀਆਂ, ਉਹ ਤਾਂ ਉਹਨਾਂ ਦੀ ਰਿਸ਼ਤੇਦਾਰੀ ਚੋਂ ਹੈ ਕੁੜੀ, ਉਹ ਕਿਹੜਾ ਕੂੰ ਕਰਾਉਂਦੀ ਹੈ ਕਿਸੇ ਦਾ?
ਨਾ ਰਿਸ਼ਤੇਦਾਰੀ ਫਿਰ ਕੀ ਹੈ ਕੁੜੀ ਕੋਈ ਕੀ ਤੇਰੀ ਭੈਣ ਦੀ ਆ ਉਹ ਕੋਈ ਰਿਸ਼ਤੇਦਾਰੀ ਕੀ ਸਕੀਰੀ ਹੈਗੀ, ਆਈ ਵੀ ਫਿਰ ਦੱਸ ਦੇ।
ਸਕੀਰੀ ਵੀ ਦੱਸਦਾ ਨਹੀਂ ਫਿਰ ਤੈਨੂੰ, ਮੇਰੀ ਭੈਣ ਦੀ ਨਣਦ ਹੈ ਜਿਹੜੀ, ਉਹਦੀ ਨਣਦ ਦੀ ਕੁੜੀ ਹੈ। ਕਿੱਡੀ ਕੁ ਦੂਰ ਹੋ ਗਈ ਫਿਰ?
ਲੱਗੋ ਫਿਰ ਗਾਹਾਂ ਦੀ ਗਾਹਾਂ ਹਰਪ੍ਰੀਤ।
ਗਾਹਾਂ ਦੀ ਗਾਹਾਂ। ਤੇ ਫਿਰ ਗਾਹਾਂ ਦੀ ਗਾਹਾਂ ਕੀ ਹੋ ਗਿਆ?
ਹੋਰ?
ਹੈ ਤਾਂ ਰਿਸ਼ਤੇਦਾਰੀ ਨਾ। ਮੇਰੀ ਭੈਣ ਦੀ ਨਣਦ ਵਿਆਹੀ ਹੈ ਗਾਹਾਂ, ਉਹਦੀ ਨਣਦ ਦੀ ਕੁੜੀ ਹੈ, ਕੈਨੇਡਾ ਚ ਪੀਆਰ ਹੈ ਭੂਆ, ਉਹਨੂੰ 5 ਸਾਲ ਹੋ ਗਏ ਕੁੜੀ ਨੂੰ ਗਈ ਨੂੰ।
5 ਸਾਲ ਤਾਂ ਭਾਈ ਹੋ ਗਏ, ਤੈਨੂੰ ਪਤਾ ਹੈ ਕਿੰਨਿਆਂ ਨਾਲ ਕੋਈ ਠੱਗੀਆਂ ਠੋਰੀਆਂ ਹੋਈਆਂ ਨੇ।
ਫੇਰ?
ਇਹ ਅਗਲੀ ਕਹਿ ਦਿੰਦੀ ਹੈਗੀ ਸਾਡੀ ਕੁੜੀ ਨੂੰ ਕਿਹੜਾ ਉਹ ਵਿਆਹ ਦਿਓ ਤੇ ਮੁੜ ਕੇ ਅਗਲੀ ਜਾਂਦੀ ਨਹੀਂ।
ਉਹ ਭੂਆ, ਉਹ ਤਾਂ ਉਹ ਹੁੰਦੀਆਂ ਜਿਹੜੀਆਂ ਇਧਰੋਂ ਕੁੜੀਆਂ ਜਾਂਦੀਆਂ ਹੁੰਦੀਆਂ ਵੀ ਉਹ ਭਾਈ ਕੁੜੀ ਨੂੰ ਵਿਆਹ ਕੇ ਤੋਰਤਾ, ਪੈਸੇ ਅਸੀਂ ਲਾਤੇ ਤੇ ਅਗਲੀ ਉੱਥੇ ਜਾ ਕੇ ਮੁੱਕਰ ਜਾਂਦੀ ਹੈ। ਉਹ ਤਾਂ ਕਿੱਦੇ ਦੀ ਗਈ ਹੈ ਕੁੜੀ ਉੱਥੇ ਪੀਆਰ ਹੈ, ਉਹ ਤਾਂ ਮੁੰਡੇ ਨੂੰ ਸੱਦੂਗੀ। ਫੇਰ ਉਹ ਕਿਹੜਾ ਸਾਥੋਂ ਕੋਈ ਪੈਸੇ ਲਵਾ ਕੇ ਜਾਂਦੀ ਹੈ?
ਪੀਆਰ ਭਾਈ ਦੇਖ ਲੈ ਹਰਪ੍ਰੀਤ, ਪੈਸੇ ਲਵਾ ਕੇ ਨਹੀਂ ਭਾਈ ਜਾਂਦੀ।
ਫੇਰ?
ਮੈਂ ਤੈਨੂੰ ਆਈ ਨਹੀਂ ਕਹਿੰਦੀ ਵੀ ਆਪਣੇ ਪੈਸੇ ਲਵਾ ਕੇ ਜਾਂਦੀ ਐ। ਆਪਾਂ ਤਾਂ ਇਹੋ ਜਿਹੀ ਕੁੜੀ ਦਾ ਭਾਈ ਰਿਸ਼ਤਾ ਲੈਂਦੇ ਨਹੀਂ ਕਿਹੜੀ ਕੁੜੀ ਕੈਨੇਡਾ ਪੀਆਰ ਹੋਈ ਹੋਈ ਐ। ਆਪਾਂ ਲਵਾਂਗੇ ਕੋਈ ਪਿੰਡਾਂ ਵਾਲੀ ਕੁੜੀ ਆਪਣੇ ਕੰਨੀ ਦੀ।
ਦੇਖ ਭੂਆ, ਮੈਂ ਤਾਂ ਆਪਦੇ ਮੁੰਡੇ ਨੂੰ ਭੇਜੂੰਗੀ ਕੈਨੇਡਾ, ਰਾਜੀ ਰਹਿ ਭਾਵੇਂ ਗੁੱਸੇ ਰਹਿ। ਜੇ ਚੌਧਰ ਕਰਨੀ ਹੈ ਨਾ, ਆਪਦੇ ਪੋਤੇ ਪੋਤੀਆਂ ਤੇ ਕਰ ਲਾ, ਤੇਰੇ ਪੋਤੇ ਪੋਤੀਆਂ ਨੂੰ ਜਮਾ ਨਾ ਭੇਜੀ ਆਪਦਿਆਂ ਨੂੰ, ਮੈਂ ਤਾਂ ਆਪਦੇ ਨੂੰ ਭੇਜੂੰਗੀ ਭਈ।
ਕੋਈ ਨਾ ਲਾ ਕੇ ਆ ਗਏ
ਮੇਰੇ ਚ ਦੇਖ, ਮੈਂ ਤੈਨੂੰ ਦੱਸਾਂ, ਟੋਕਾ ਟਾਕੀ ਨਾ ਕਰ, ਆਈ ਐ ਜੀ ਸਦਕੇ, ਚੌਧਰ ਕਿੰਨੀ ਮਰਜ਼ੀ ਕਰੀ ਚੱਲ, ਮੇਰੇ ਤੇ ਕਰੀ ਚੱਲ, ਗਾਂ ਮੇਰੇ ਜਵਾਕਾਂ ਦੇ ਚੌਧਰ ਨਾ ਕਰ।
ਜਵਾਕਾਂ ਦੇ ਭਾਈ ਕਰਨੀ ਕਿਉਂ ਨਹੀਂ?
ਹਾਂ
ਉਹ ਦੇਖ ਮੁੰਡਾ ਗਾ ਗੁਰਲਾਲ, ਉਹ ਭੋਲਾ ਭਾਲਾ ਗਾ, ਗਾਹਾਂ ਇਹ ਆਪਣਾ ਜਵਾਕ ਆ, ਇਹ ਭੋਲਾ ਭਾਲਾ ਗਾ।
ਨਾ ਤੈਨੂੰ ਕਿਹਨੇ ਕਹਤਾ ਵੀ ਗਰਲਾਲ ਭੋਲਾ ਹੈ? ਭੋਲਾ ਭਾਲਾ ਕੋਈ ਨਹੀਂ, ਮੈਂ ਤੈਨੂੰ ਦੱਸਾਂ, ਭੋਲਾ ਅੱਜ ਕੱਲ ਕੋਈ ਨਹੀਂ ਦੁਨੀਆ ਤੇ, ਭੋਲੀ ਤੂੰ ਵੀ ਨਹੀਂ ਜਿੱਡੀ ਬਣਦੀ ਐ।
ਭੋਲੀ ਦਾ ਕਿਉਂ ਨਹੀਂ ਭਾਈ, ਮੈਂ ਤੈਨੂੰ ਦੱਸਾਂ ਗੱਲ, ਬਹੁਤ ਠੱਗੀਆਂ ਠੋਰੀਆਂ ਹੋ ਜਾਂਦੀਆਂ ਹੁੰਦੀਆਂ, ਐਵੇਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਸਾਕ ਵੇਲੀਆਂ ਨੂੰ ਹਾਂ ਕਰਾ ਦੇਣਗੀਆਂ।
ਹਾਂ, ਉਹ ਤੈਂ ਸਾਡੇ ਤੋਂ ਲੈਣਾ, ਹੱਥ ਬੰਨ੍ਹਦੀ ਆ ਤੇਰੇ ਮੂਹਰੇ ਬੰਨੇ ਹੱਥ ਭੂਆ। ਦੇਖ, ਮੈਂ ਆਪਦੀ ਭੈਣ ਨੂੰ ਗੁੱਸੇ ਨਹੀਂ ਕਰਨਾ ਚਾਹੁੰਦੀ। ਮੈਂ ਤੈਨੂੰ ਦੱਸਾਂ, ਜੇ ਤਾਂ ਤਾਏ ਕੇ ਘਰੇ ਪੀਣੀ ਹੈ ਤੇ ਤਾਏ ਕੇ ਘਰੇ ਵਗ ਜਾ ਚਾਹ, ਤੇ ਜੇ ਤੂੰ ਉਰੇ ਪੀਣੀ ਹੈ, ਮੈਂ ਤੈਨੂੰ ਇੱਥੇ ਕਰਦਾ ਨਹੀਂ ਆ। ਮੈਂ ਤੈਨੂੰ ਦੱਸਾਂ, ਜਿੱਥੋਂ ਤੱਕ ਹੱਦ 'ਚ ਰਹਿ, ਮੈਂ ਤੈਨੂੰ ਦੱਸਾਂ, ਤੈਨੂੰ ਕਹਿਤਾ ਵੀ ਜੇ ਕੋਈ ਪ੍ਰੋਗਰਾਮ ਕਰਦੇ ਆ ਘਰੇ ਕਿੰਨੀ ਮਰਜ਼ੀ ਲੀਡਰੀ ਕਰੀ ਜਾ ਤੇ ਰਿਸ਼ਤਿਆਂ ਤੇ ਨਾ ਜਾ।
ਨਹੀਂ ਭਾਈ, ਫਿਰ ਆਪਾਂ ਨਹੀਂ ਭਾਈ ਰਾਜੀ ਦਾ ਗੁੱਸੇ ਰਹਿ ਹਰਪ੍ਰੀਤ, ਆਪਾਂ ਤਾਂ ਨਹੀਂ ਭਾਈ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਲੈਂਦੇ, ਪੀਆਰ ਹੋਈ ਦਾ।
ਹਾਂ ਦੇਖ, ਮੈਂ ਤਾਂ ਲਾਉਂਗੀ ਭੂਆ, ਤੂੰ ਆਪਦੇ ਨਾ ਆਪਦੀਆਂ ਜਾ ਕੇ ਨੂੰਹਾਂ ਨੂੰ ਸਮਝਾ ਲੈ, ਜੇ ਇੰਨੀ ਹੋਏ ਤੈਨੂੰ, ਮੇਰੇ 'ਚ ਨਾ ਐਵੇਂ ਡਿੱਕੇ ਜੇ ਲਾ।
ਬਾਖਰੂ ਨਹੀਂ, ਇਹ ਤਾਂ ਉਹੀ ਗੱਲ ਮੰਗੂ। ਤਾਂ ਵਿਚਾਰੇ ਮੁੰਡੇ ਨੇ ਮੈਨੂੰ ਫੋਨ ਕਰਿਆ, ਮੈਨੂੰ ਦੱਸਿਆ ਵੀ ਭੂਆ ਤੂੰ ਆ ਜਾ, ਇਹ ਰਿਸ਼ਤਾ ਲੈਂਦੀ ਆ ਉਹਦੇ ਭੈਣ ਦੀ ਹੱਥੀਂ। ਕੀ ਕਰੇ ਭਾਈ, ਡਰਦਾ ਵਿਚਾਰਾ ਉਹ ਬੋਲਦਾ ਨਹੀਂ। ਲੈ ਤਾਂ ਹੁਣ ਇੱਕ ਲੱਤ ਤੀ ਜਾਂਦੀ ਆ, ਕਹਿੰਦੀ ਮੈਂ ਤਾਂ ਰਿਸ਼ਤਾ ਲਊਂਗੀ। ਅਸੀਂ ਕੋਈ ਲੈਂਦੇ ਨਹੀਂ ਰਿਸ਼ਤਾ, ਕਿੰਨੀਆਂ ਹੀ ਆਪਦੀਆਂ ਮਨ ਦੀਆਂ ਪਗਾਈ ਜਾਵੇ, ਅਸੀਂ ਜਮਾਂ ਹੀ ਨਹੀਂ ਮੈਂ ਲੈਣ ਦਿੰਦੀ ਰਿਸ਼ਤਾ ਮੁੰਡੇ ਨੂੰ।
ਉਹ ਮੈਨੂੰ ਤਾਂ ਫਿਕਰ ਹੋਇਆ ਪਿਆ ਹੈ। ਉਹ ਕਿਤੇ ਸੰਗਰੂਰ ਵਾਲੀ ਰਾਜਵੀਰ ਜੀ ਠੱਗੀ ਨਾ ਮਰਵਾ ਜੇ, ਊਂ ਤਾਂ ਭੂਆ ਨੇ ਗੱਲ ਸਾਂਭ ਲਈ ਹੋਊਗੀ। ਹਰਪ੍ਰੀਤ, ਭੂਆ ਕਿੱਥੇ ਐ?
ਤਾਏ ਕੇ ਕਰੀ
ਤਾਏ ਕੇ ਘਰੇ ਵਗ ਵੀ ਗਈ।
ਲੈ ਚਾਹ ਜਾਂ ਪਾਣੀ। ਮੈਂ ਆਖਿਆ ਭੂਆ ਵੀ ਚਾਹ ਬਣਾ ਦੇਣੀ ਆ, ਕਹਿੰਦੀ ਨਾ ਭਾਈ ਮੈਂ ਤਾਂ ਤੇਰੇ ਤਾਏ ਕੇ ਘਰੇ ਜਾ ਕੇ ਚਾਹ ਪੀਉਂਗੀ, ਫੇਰ ਕਰ ਲਈ ਮੇਰੇ ਆਈ ਤੋਂ।
ਐਡੀ ਕਾਹਦੀ ਕਾਹਲ ਸੀਗੀ ਤਾਏ ਕੇ ਜਾਣ ਦੀ?
ਕਹਿੰਦੀ ਮੈਂ ਤਾਂ ਮੁੜੂੰਗੀ ਆਥਣ ਨੂੰ, ਰਹਿੰਦੀ ਨਹੀਂ।
ਮੈਨੂੰ ਤਾਂ ਕਹਿੰਦੀ ਸੀ ਕਿ ਮੈਂ ਰਹੂੰਗੀ, ਕੀ ਗੱਲ ਹੋ ਗਈ ਐ?
ਮੈਨੂੰ ਕੀ ਪਤਾ ਹੁਣ, ਮੇਰੇ ਕੋਲ ਤਾਂ ਨਹੀਂ ਕਿਹਾ ਵੀ ਮੈਂ ਤਾਂ ਧੁੱਪ ਜੀ ਕਰਕੇ ਆ ਗਈ, ਮੇਰਾ ਤਾਂ ਮਿਲਣ ਨੂੰ ਜੀ ਕਰਦਾ ਸੀ। ਤੇ ਨਾਲੇ ਮੈਨੂੰ ਐਂ ਦੱਸ, ਰਿਸ਼ਤੇ ਦੀ ਗੱਲ ਕਿਹਨੇ ਕਰੀ ਉਹਦੇ ਕੋਲੇ?
ਕਿਹੜੇ ਰਿਸ਼ਤੇ ਦੀ ਗੱਲ ਆ?
ਮੁੰਡੇ ਦੇ ਦੀ। ਕਿਆ ਉਹਨੂੰ ਸੁਪਨਾ ਆ ਗਿਆ? ਬਿਨਾਂ ਗੱਲ ਤੋਂ ਕਰਨ ਲੱਗ ਗਈ। ਹਜੇ ਤਾਂ ਆਪਣਾ ਮੁੰਡਾ ਛੋਟਾ, ਹਜੇ ਤਾਂ ਆਪਾਂ ਰਿਸ਼ਤਾ ਨਹੀਂ ਲੈਂਦੇ, ਹਜੇ ਤਾਂ ਆਪਾਂ ਇਹ ਨਹੀਂ ਕਰਦੇ, ਮੁੰਡੇ ਦਾ ਕੱਦ ਛੋਟਾ ਹੈ, ਹਜੇ ਮੁੰਡਾ 2 ਸਾਲ ਵਿਆਹੁੰਦੇ ਨਹੀਂ।
ਉਹ ਵਿਚਾਰੀ ਉਹ ਤਾਂ ਉਹੀ ਗੱਲਾਂ ਕਰਦੀ ਐ ਬੈਸੀ, ਤੈਨੂੰ ਐ ਲੱਗਣ ਲੱਗ ਜਾਂਦਾ ਹੈਗਾ।
ਹਾਂ, ਵੈਸੇ ਵੂਸੇ ਕੋਈ ਨਹੀਂ, ਮੈਨੂੰ ਐ ਲੱਗਦਾ ਵੀ ਭੂਆ ਦੇ ਕਿਸੇ ਨੇ ਕੰਨ ਭਰੇ ਹੈਗੇ ਤਾਂ ਆਈ ਹੈ ਭੂਆ।
ਨਾ ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਜਾਂ ਮੈਨੂੰ ਪਤਾ ਹੈ, ਹੋਰ ਤੀਜੇ ਬੰਦੇ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਰਿਸ਼ਤੇ ਦੀ ਗੱਲ ਚੱਲਦੀ ਐ।
ਹਾਂ, ਉਹੀ ਤਾਂ ਮੈਂ ਸੋਚਦੀ ਆ ਵੀ ਜਦੋਂ ਆਪਣੇ ਤੋਂ ਬਿਨਾਂ ਕਿਸੇ ਨੂੰ ਪਤਾ ਨਹੀਂ, ਹਜੇ ਕੋਈ ਏਡੀ ਗੱਲ ਨਹੀਂ ਚੱਲੀ, ਹਜੇ ਮੇਰੀ ਭੈਣ ਆਈ ਨਹੀਂ ਉਰੇ, ਮੇਰੀ ਭੈਣ ਨੇ ਗੱਲ ਹੀ ਕੀਤੀ ਹੈ ਫੋਨ ਤੇ ਵੀ ਭਾਈ ਮੈਂ ਰਿਸ਼ਤਾ ਕਰਾਉਣੀ ਆ, ਹੈ ਤੇ ਫਿਰ ਮੈਂ ਦੱਸਤਾ ਭੂਆ ਨੂੰ। ਮੈਂ ਆਖਿਆ ਭੂਆ ਫਿਰ ਫੇਰ ਆਖੇਂਗੀ ਤੂੰ ਮੈਨੂੰ ਦੱਸਿਆ ਨਹੀਂ, ਮੈਂ ਗੱਲ ਕਰ ਦੇਣੀ ਤੇਰੇ ਕੋਲ ਵੀ ਭਾਈ ਮੇਰੀ ਭੈਣ ਰਿਸ਼ਤਾ ਕਰਾਉਂਦੀ ਹੈ।
ਹਰਪ੍ਰੀਤ, ਤੂੰ ਸਿਆਣੀ ਬਿਆਣੀ ਐ, ਉਹ ਭਲਾ ਕੱਚੀ ਬਿੱਲੀ ਗੱਲ ਐ ਰਿਸ਼ਤੇ ਦੀ, ਮੈਂ ਕਿਸੇ ਕੋਲੇ ਕਿਉਂ ਦੱਸੂਗਾ?
ਹਾਂ,
ਮੈਂ ਆਪਦੀ ਮੁੰਡੇ ਦੇ ਰਿਸ਼ਤੇ 'ਚ ਆਪ ਹੀ ਭਾਨੀ ਮਰਵਾਉਂਗਾ ਲੋਕਾਂ ਨੂੰ ਦੱਸ ਕੇ? ਮੈਨੂੰ ਦੱਸਣ ਦੀ ਕੀ ਲੋੜ ਪੈਂਦੀ ਐ?
ਮੈਂ ਤੈਨੂੰ ਨਾਲੇ ਮੈਂ ਤੈਨੂੰ ਥੋੜਾ ਕਹਿੰਦੀ ਆ ਵੀ ਤੈਂ ਭਾਨੀ ਮਰਵਾਤੀ, ਮੈਂ ਤਾਂ ਐਂ ਕਹਿੰਦੀ ਆ ਕੀ ਹੈ ਕਿਤੇ ਤਾਏ ਤੂਏ ਕੇ ਘਰੇ ਤਾਂ ਗੱਲ ਕਰਤੀ ਹੋਵੇ ਵੀ ਉਹਨਾਂ ਨੇ ਗਾਹਾਂ ਕਰਤੀ ਹੋਵੇ।
ਉਹ ਗੱਲ ਮੈਂ ਕੋਈ ਐਂ ਜਾਣ ਬੁੱਝ ਕੇ ਤਾਂ ਕਰੀ ਨਹੀਂ, ਜੇ ਕਿਤੇ ਗੱਲਾਂ ਚੱਲਦੀਆਂ ਚ ਕਦੇ ਗੱਲ ਨਿਕਲ ਵੀ ਗਈ ਹੋਵੇ, ਕੀ ਇਹ ਫਿਰ ਉੱਥੋਂ ਪਤਾ ਲੱਗ ਗਿਆ ਹੋਵੇ।
ਗੱਲ ਨਿਕਲ ਗਈ ਹੋਵੇ, ਕਰਤੀ ਤਾਂ ਫਿਰ ਗੱਲ ਕਰਤੀ ਨਾ ਉਹੀ ਗੱਲ ਜਿਹੜੀ ਗੱਲ ਦਾ ਡਰ ਸੀ ਮੈਨੂੰ। ਮੈਂ ਤੈਨੂੰ ਕਿੰਨਾ ਮੂੰਹ ਬੰਨ ਕੇ ਰੱਖਿਆ ਸੀ ਤੇਰਾ ਵੀ ਜਿੰਨਾ ਚਿਰ ਕੋਈ ਗੱਲ ਨਹੀਂ ਨਾ ਮੰਨਦੀ, ਓਨਾ ਚਿਰ ਕਿਸੇ ਕੋਲੇ ਭਾਫ ਨਾ ਕੱਢੀਂ। ਅੱਜ ਕੱਲ ਦੁਨੀਆ ਨਾ ਇਹੋ ਜਿਹੀ ਹੈ, ਦੁਨੀਆ ਬਾਹਰੇ ਬਾਹਰ ਵਿੱਚੇ ਵਿੱਚ ਵਿਆਹ ਕਰਕੇ ਤੋਰ ਦਿੰਦੀ ਹੈ, ਜਵਾਕਾਂ ਦੇ ਪਤਾ ਨਹੀਂ ਲੱਗਣ ਦਿੰਦੀ।
ਉਹ ਮੈਂ ਕੋਈ ਐਂ ਤਾਂ ਨਹੀਂ ਤੈਨੂੰ ਕਹਿੰਦਾ, ਮੈਂ ਪੱਕਾ ਹੀ ਦੱਸਿਆ ਉਹਨਾਂ ਦੇ ਘਰੇ, ਤੂੰ ਤਾਂ ਉਹੀ ਗੱਲ ਨੂੰ ਚੱਕ ਲੈਨੀ ਆ ਮਾੜੀ ਜਿਹੀ ਗੱਲ ਨੂੰ।
ਉਹੀ ਗੱਲ ਹੈ ਨਾ ਫਿਰ ਭੂਆ ਦੀ, ਭੂਆ ਕਹਿੰਦੀ ਸੀ, ਕਹਿੰਦੀ ਮੁੰਡਾ ਤਾਂ ਭੋਲਾ ਹੈ ਕਿ ਗਾਹਾਂ ਜਵਾਕ ਵੀ ਭੋਲਾ ਹੈ। ਤੂੰ ਤਾਂ ਉਹੀ ਗੱਲ ਭੋਲੇ ਦਾ ਭੋਲੇ ਹੀ ਰਿਹਾ।
ਉਹ ਸੱਚਮੁੱਚ ਹੀ ਭੋਲਾ ਫਿਰ ਮੈਂ।
ਹਾਂ।
ਉਹ ਮੇਰੀ ਭੂਆ ਜੇ ਆ ਗਈ ਫਿਰ ਕੀ ਗੱਲ ਐ?
ਹਾਂ,
ਉਹ ਤੇਰੀ ਭੈਣ ਆਊਗੀ ਅੱਜ?
ਮੇਰੀ ਭੈਣ ਨੂੰ ਤਾਂ ਮੈਂ ਕਰਤਾ ਫੋਨ, ਮੈਂ ਕਿਹਾ ਆਈ ਨਾ, ਕੱਲ ਨੂੰ ਆ ਜਿਓ, ਤਾਂ ਕੱਲ ਨੂੰ ਆ ਜੂਗੀ।
ਉਹ ਮੈਂ ਤਾਂ ਕਹਿੰਦਾ ਤੂੰ ਉਹਨੂੰ ਸੱਦਣਾ ਸੀਗਾ, ਸਮਾਂ ਦੀ ਆ ਜਾਂਦੀ ਭੂਆ ਕੋਲੇ ਗੱਲ ਕਰਨ, ਜੇ ਭੂਆ ਸਿਆਣੀ ਸੀਗੀ ਸਮਾਂ ਦੀ।
ਅੱਛਾ, ਪੰਗੇ ਪਹਿਲਾਂ ਪੰਗੇ ਤਾਂ ਮੇਰੇ ਨਾਲ ਲੈ ਕੇ ਗਈ ਐ, ਕਹਿੰਦੀ ਉਹ ਕਿ ਰਿਸ਼ਤੇਦਾਰੀ ਚ ਕਰਾਉਂਦੀ ਐ ਤੇਰੀ ਭੈਣ ਰਿਸ਼ਤਾ। ਰਿਸ਼ਤੇਦਾਰੀ ਚੋਂ ਫਿਰ ਭੈਣ ਦੀ ਨਣਦ ਦੀ ਗਾਂ ਨਣਦ ਦੀ ਕੁੜੀ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ, ਦੂਰ ਐ।
ਉਹ ਚੱਲ ਦੂਰ ਨੇੜੇ ਤਾਂ ਕੋਈ ਗੱਲ ਨਹੀਂ, ਉਹ ਫਿਰ ਆਪਣੇ ਘਰੇ ਹੋਰ ਸਿਆਣਾ ਕੌਣ ਹੈ
ਹਾਂ, ਮੈਨੂੰ ਕਹਿੰਦੀ ਆਪਣਾ ਕਿਹੜਾ ਪਿਓ ਦਾਦਾ ਗਿਆ ਕਹਿੰਦੀ ਕੈਨੇਡਾ। ਮੈਂ ਕਹਿੰਦੀ ਕੈਨੇਡਾ ਵਾਲਿਆਂ ਦਾ ਤਾਂ ਹੀ ਨਹੀਂ ਪਤਾ ਉਹ ਕਿ ਠੱਗੀ ਮਾਰ ਦੇਣ। ਮੈਂ ਕਹਾਂ ਤਾਂ ਐ ਹੁੰਦਾ ਜੇ ਕੁੜੀ ਪੈਸੇ ਲਵਾ ਕੇ ਇਧਰੋਂ ਜਾਂਦੀ ਹੋਵੇ ਵੀ ਭਾਈ ਵਿਆਹ ਕਰਾ ਲਿਆ ਮੁੰਡੇ ਨੂੰ ਸਾਦੀ ਨਹੀਂ, ਉਹ ਤਾਂ ਪੀਆਰ ਹੈ ਕੁੜੀ।
ਨਾ? ਭੂਆ ਨੇ ਫਿਰ ਕੀ ਗੱਲ ਗਲਤ ਕਹੀ ਤੀ?
ਹਾਂ
ਤੈਨੂੰ ਫਿਰ ਕੋਈ ਇਸ ਬਾਰੇ ਜਾਣਕਾਰੀ ਹੈਗੀ ਹੈ?
ਹਾਂ, ਹੈਗੀ ਹੈ ਜਾਣਕਾਰੀ, ਜਦੋਂ ਮੇਰੀ ਭੈਣ ਦੀ ਜ਼ਿੰਮੇਵਾਰੀ ਹੈ।
ਬਾਹਰਲੇ ਮੁਲਕਾਂ ਬਾਰੇ ਕੀ ਜਾਣਕਾਰੀ ਹੈ? ਉਹ ਕਦੇ ਬਠਿੰਡੇ ਤੱਕ ਤਾਂ ਤੂੰ ਗਈ ਨਹੀਂ, ਗੱਲਾਂ ਕਰ ਰਹੀ ਤੂੰ ਬਾਹਰਲੇ ਮੁਲਕ ਦੀਆਂ।
ਅੱਛਾ, ਹੁਣ ਫਿਰ ਮੈਂ ਅੰਦਰ ਹੀ ਵੜ ਕੇ ਬੈਠੀ ਰਹਾਂ? ਬਥੇਰੀ ਚੌਧਰ ਕਰ ਲਈ ਤੇਰੀ ਭੂਆ ਨੇ, ਦੇਖ ਚੌਧਰ ਚੱਲਦੀ ਹੈ ਤੇਰੇ ਤੇ ਮੇਰੇ ਤੇ, ਗਾਹਾਂ ਮੇਰੇ ਜਵਾਕਾਂ ਤੇ ਚੌਧਰ ਨਾ ਕਰੇ। ਮੈਂ ਤੈਨੂੰ ਇੱਕ ਵਾਰੀ ਕਹਦਾ, ਮੁੰਡੇ ਦੇ ਰਿਸ਼ਤੇ 'ਚ ਲੱਤਾਂ ਨਾ ਡਾਵੇ ਭੂਆ।
ਮੈਂ ਤੈਨੂੰ ਇਹ ਗੱਲ ਕਹਿਣਾ, ਜੇ ਤੂੰ ਸਿਆਣੀ ਰਹਿਣਾ ਹੈ, ਚੰਗੀ ਰਹਿਣਾ ਹੈ, ਨਾ ਹੀ ਤਾਂ ਆਪਣਾ ਮੁੰਡਾ ਇੱਥੇ ਰਹੂ, ਨਾਲੇ ਤੇਰੀ ਨੂੰਹ, ਉਹ ਨਾਲੇ ਤਾਂ ਆਪਣੀ ਸੇਵਾ ਕਰਨਗੇ।
ਹਾਂ,
ਉਹ ਮੈਂ ਤਾਂ ਕਹਿੰਦਾ ਆਪਾਂ ਕੋਈ ਪੜ੍ਹੀ ਲਿਖੀ ਕੁੜੀ ਦਾ ਇੱਥੋਂ ਹੀ ਰਿਸ਼ਤਾ ਲੈ ਲੈਣੇ ਆ, ਛੱਡ ਪਰੇ ਬਾਹਰਲੇ ਮੁਲਕ ਦੀਆਂ ਗੱਲਾਂ, ਕਿਉਂ ਸੁਪਨੇ ਲੈਣੀ ਐ ਤੂੰ?
ਦੇਖੋ ਮੈਂ ਤਾਂ ਜਦੋਂ ਗੱਲ ਹੋ ਗਈ ਨਾ, ਜਿੰਨਾ ਚਿਰ ਗੱਲ ਨਾ ਨਿਤਾਰਾ ਨਹੀਂ ਹੁੰਦਾ, ਜੇ ਮੇਰੀ ਭੈਣ ਨਹੀਂ ਹੱਥ ਖੜੇ ਕਰਤੇ ਵੀ ਆਪਾਂ ਕਰਦੇ ਨਹੀਂ ਉੱਥੇ ਰਿਸ਼ਤਾ, ਕੋਈ ਉਹਨੂੰ ਕਾਣ ਮੀਣ ਲੱਗਿਆ ਰਿਸ਼ਤੇ 'ਚ, ਫਿਰ ਛੱਡ ਦਿਆਂਗੇ।
ਉਹ ਆਪਾਂ ਮਾੜਾ ਜਿਹਾ ਮੈਂ ਗੱਲ ਕਰਕੇ ਨਾ ਦੇਖਾਂ ਭੂਆ ਕੋਲੇ, ਜੇ ਕੋਈ ਹੋਇਆ ਚੰਗਾ ਰਿਸ਼ਤਾ ਆਪਾਂ ਉਹ ਦੇਖ ਲਈਏ ਪਹਿਲਾਂ, ਫੇਰ ਆਪਾਂ ਬਾਹਰਲੇ ਮੁਲਕ ਵਾਲਾ ਫੇਰ ਦੇਖ ਲਾਂਗੇ।
ਹਾਂ, ਟੇਕ ਕੇ ਬਹਿ ਜਾ, ਟੇਕ ਕੇ ਬਹਿ ਜਾ। ਜਿੰਨਾ ਚਿਰ ਮੇਰੀ ਭੈਣ ਗੱਲ ਚਲਾਈ ਜਾਂਦੀ ਨਾ, ਓਨਾ ਚਿਰ ਕਿਸੇ ਨੂੰ ਵਿੱਚ ਨਾ ਵਾੜੀਂ। ਮੈਂ ਤੈਨੂੰ ਦੱਸਾਂ, ਭੂਆ ਕਹਿੰਦੀ ਮੇਰੀਆਂ ਨੂੰਹਾਂ ਕਰਾ ਦੇਣਗੀਆਂ ਨਾ, ਫਿਰ ਉਹਦੇ ਦੀਆਂ ਭੂਆ ਦੀਆਂ ਨੂੰਹਾਂ ਕਿੱਥੇ ਗਈਆਂ ਸੀ? ਉਹਦੇ ਦੀ ਤਾਂ ਦੱਸ ਨਾ ਪਾਈ ਕਿਸੇ ਨੇ।
ਉਹ ਦੱਸ ਤਾਂ ਮੇਰੀ ਗੱਲ ਸੁਣ ਲੈ, ਤੂੰ ਕਦੇ ਕਿਹਾ ਵੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾਓ?
ਹਾਂ ਹੂੰ।
ਅਗਲੇ ਨੂੰ ਕੀ ਪਤਾ ਵੀ ਰਿਸ਼ਤਾ ਇਹ ਲੈਂਦੇ ਆ ਜਾਂ ਨਾ ਲੈਂਦੇ ਆ।
ਫਿਰ ਕਿਹਾ ਤਾਂ ਮੈਂ ਆਵਦੀ ਭੈਣ ਨੂੰ ਵੀ ਨਹੀਂ ਵੀ ਭਾਈ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ, ਉਹਨੇ ਵੀ ਤਾਂ ਆਪ ਹੀ ਦੱਸ ਪਾਈ ਐ।
ਉਹ ਫਿਰ ਦੱਸ ਤਾਂ ਪਾਉਣੀ ਨੇ ਪਾਤੀ, ਕੋਈ ਗੱਲ ਨਹੀਂ, ਫਿਰ ਅੱਜ ਆ ਜਾਂਦੀ, ਗੱਲ ਨਿਬੜ ਜਾਂਦੀ, ਨਾਲੇ ਫਿਰ ਤੇਰੀ ਭੈਣ ਆਉਂਦੀ ਨਹੀਂ ਹੈਗੀ।
ਹਾਂ, ਮੇਰੀ ਭੈਣ ਗਈ ਹੋਈ ਐ, ਜਦੋਂ ਹੈ ਹੀ ਨਹੀਂ ਉਰੇ, ਆਵੇ ਕਿੱਥੋਂ? ਆਵੇ ਤਾਂ ਫੇਰ ਹੀ ਜੇ ਹੋਵੇ।
ਆਹੋ, ਉਹ ਰੋਜ਼ ਹੀ ਤੁਰੀ ਫਿਰਦੀ ਹੈ ਕਿਤੇ ਨਾ ਕਿਤੇ, ਘਰੇ ਤਾਂ ਉਹਨੇ ਖੜਨਾ ਨਹੀਂ ਹੁੰਦਾ।
ਹਾਂ, ਤਾਂ ਉਹਦੇ ਲੈਣਾ ਕੀ ਹੈ, ਅਗਲੇ ਦਾ ਘਰ ਹੈ, ਅਗਲੀ ਆਵਦੇ ਘਰ ਵਾਲੇ ਨੂੰ ਪੁੱਛ ਕੇ ਜਾਂਦੀ ਹੈ। ਹੁਣ ਤੇਰੇ ਨਿਸ਼ਾਨ ਕਰਾ ਕੇ ਜਾਵੇ ਮੇਰੀ ਭੈਣ ਵੀ ਮੈਂ ਜੀਜਾ ਜੀ ਜਾਵਾਂ ਕਿ ਨਾ?
ਉਹ ਮੈਂ ਤਾਂ ਕੀ ਸਾਈਨ ਕਰਨੇ ਨੇ, ਮੈਥੋਂ ਤਾਂ ਤੂੰ ਨਹੀਂ ਸਾਈਨ ਕਰਾਉਂਦੀ, ਤੇਰੀ ਭੈਣ ਕਿੱਥੋਂ ਸਾਈਨ ਕਰਾਉਂਦੀ ਐ?
ਹਾਂ, ਕਿੱਦਾਂ ਤੇਰੇ ਉੱਤੋਂ ਦੀ ਹੋ ਕੇ ਗਈਆਂ, ਕਿੱਥੇ ਗਈਆਂ ਅੱਜ ਵਿੱਚ?
ਉਹ ਆ ਹੁਣ ਆ ਉੱਤੋਂ ਦੀ ਹੋ ਕੇ ਤਾਂ ਗੱਲਾਂ ਕਰੀ ਜਾਨੀ ਐ, ਬਾਹਰਲੇ ਮੁਲਕਾਂ ਦੇ ਰਿਸ਼ਤੇ ਲੈਣੀ ਐ।
ਹਾਂ,
ਮੇਰੇ ਕੋਈ ਮੈਂ ਕੋਈ ਇਹ ਤੈਨੂੰ ਕਹਿਣਾ, ਮੇਰੀ ਗੱਲ ਮੰਨਦੀ ਐ ਤੂੰ ਕੋਈ?
ਮੈਂ ਤੈਨੂੰ ਦੱਸਾਂ, ਮੈਂ ਜਵਾਬ ਦੇ ਦੂੰ ਰਿਸ਼ਤੇ ਤੋਂ, ਪਰ ਮੈਂ ਮੁੰਡੇ ਨੂੰ ਭੂਆ ਦੇ ਹੱਥੋਂ ਰਿਸ਼ਤਾ ਨਹੀਂ ਲੈਂਦੀ, ਮੁੰਡਾ ਕੁਮਾਰਾ ਰੱਖ ਲੂੰ ਫਿਰ ਮੈਂ।
ਗੱਲਾਂ ਮਾਰਦੀ ਐ।
ਫਿਰ ਕੱਲ ਨੂੰ ਨਾ ਕਹੀਂ, ਮੈਂ ਤੈਨੂੰ ਦੱਸਾਂ।
ਜਿਵੇਂ ਮਰਜ਼ੀ ਹੈ ਨਾ ਤੇਰੀ, ਜਿਵੇਂ ਮਰਜ਼ੀ ਹੈ ਤੁਹਾਡੀ ਦੋਨੇ ਭੈਣਾਂ ਦੀ, ਉਵੇਂ ਜ਼ਿਕਰ ਕਰੋ। ਉਹ ਮੇਰੀ ਤੇ ਭੂਆ ਦੀ ਕੌਣ ਮੰਨਦਾ ਇਸ ਘਰ 'ਚ?
ਮੰਨਦਾ ਹੈ ਭੂਆ ਦੀ, ਕਿਵੇਂ ਕਰਦਾ ਹੈ ਬਹਿਬਤਾਂ। ਮੈਨੂੰ ਤਾਂ ਇਸੇ ਤੇ ਹੀ ਸ਼ੱਕ ਹੈ ਬੰਦੇ ਤੇ। ਮੈਨੂੰ ਐ ਲੱਗਦਾ ਜਮਾ ਪੱਕਾ ਇਹ ਤਾਏ ਕੇ ਘਰੇ ਗੱਲ ਕਰਕੇ ਆਇਆ ਹੋਊ, ਫੇਰ ਹੀ ਤਾਈ ਵਰਗੀ ਨੇ ਕਰੀ ਹੈ ਗਾਹਾਂ, ਤਾਂ ਹੀ ਭੂਆ ਆਈ ਹੈ ਝੋਲਾ ਚੱਕ ਕੇ। ਧੁੱਪ ਨਿਕਲੀ ਆ, ਮੈਂ ਤਾਂ ਆਥਣ ਨੂੰ ਮੁੜੂੰਗੀ ਵੀ ਤੇਰੀਆਂ ਬਾਹਾਂ ਆਕੜੀਆਂ ਸੀ, ਹੁਣ ਤੂੰ ਇੱਥੇ ਆਈ ਹੈਗੀ। ਫਿਰ ਆਈ ਤਾਏ ਕੇ ਘਰੇ ਜਾਂਦੀ, ਮੇਰੇ ਕਾਹਨੂੰ ਮੱਥੇ ਵੱਜੀ ਪਹਿਲੀ?
ਮੈਨੂੰ ਉੱਥੇ ਬੈਠੀ ਨੂੰ ਕੀ ਪਤਾ ਲੱਗਦਾ ਸੀ ਵੀ ਕੀ ਗੱਲ ਹੋਈ ਜਾਂਦੀ ਹੈ ਮੇਰੇ ਪਿੰਡ ਤਾਂ। ਉਹੀ ਗੱਲ ਮੰਗੂ ਚਾਚਾ ਮੁੰਡੇ ਨੇ ਮੈਨੂੰ ਵਿਚਾਰੇ ਨੇ ਚੋਰੀਆਂ ਚਪੋਰੀਆਂ ਫੋਨ ਕਰਕੇ ਮੈਨੂੰ ਦੱਸਿਆ ਵੀ ਭੂਆ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈ, ਤਾਂ ਕੋਈ ਮੈਂ ਆਈ ਤਾਂ ਹੁਣ ਕੋਈ ਗੱਲ ਦਾ ਪਤਾ ਲੱਗਿਆ। ਹੁਣ ਆਪਦੇ ਵੱਡੇ ਭਰਾ ਨੂੰ ਦੱਸ ਕੇ ਆਈ ਆਂ ਵੀ ਭਾਈ ਸਾਕ ਦੀ ਗੱਲ ਚੱਲੀ ਜਾਂਦੀ ਹੈ, ਕੈਨੇਡਾ ਵਾਲੀ ਕੁੜੀ ਦਾ ਸਾਕ ਲੈਂਦੇ ਨੇ, ਰਿਸ਼ਤਾ ਲਈ ਜਾਂਦੇ ਨੇ ਮੁੰਡੇ ਨੂੰ, ਨਾਲੇ ਮੁੰਡੇ ਨੂੰ ਭੇਜਣ ਨੂੰ ਤਿਆਰ ਹੋਈ ਬੈਠੀ ਆ ਹਰਪ੍ਰੀਤ ਤਾਂ। ਤੇ ਹੁਣ ਕਹਿ ਕੇ ਆਈ ਆਂ, ਉਹ ਕਹਿੰਦਾ ਚੱਲ ਭਾਈ ਆਥਣੇ ਆਉਂਗਾ, ਜੇ ਤਾਂ ਮੈਂ ਮਗਰੇ ਆ ਗਿਆ ਫਿਰ ਤਾਂ ਕਹਿੰਦਾ ਮੇਰੇ ਤੇ ਸ਼ੱਕ ਹੋ ਜਾਊਗਾ, ਤੇ ਕਹਿੰਦਾ ਹੁਣ ਆਥਣੇ ਆਊਂ।
ਭੂਆ।
ਹਾਂ ਭਾਈ।
ਕੱਲੀ ਕੀ ਬੋਲਦੀ ਆਉਣੀ ਐ?
ਵੇ ਭਾਈ, ਕੀ ਕੱਲੀ ਬੋਲਦੀ ਆਉਣੀ, ਮੈਂ ਤਾਂ ਸੌਂ ਗੱਲ ਸੁਣ ਕੇ ਨਾ ਦਿਮਾਗ ਮੇਰਾ ਤਾਂ ਖਰਾਬ ਹੋਇਆ ਪਿਆ ਹੈਗਾ, ਮੈਨੂੰ ਤਾਂ ਡਰ ਲੱਗੀ ਜਾਂਦਾ।
ਭੂਆ, ਕਿਉਂ ਤੂੰ ਦਿਮਾਗ ਨੂੰ ਖਰਾਬ ਕਰਦੀ ਐ? ਉਹ ਤਾਂ ਮੈਂ ਤੈਨੂੰ ਮੌਕੇ ਨਾਲ ਦੱਸਤਾ, ਰਿਸ਼ਤਾ ਤੇਰੇ ਹੱਥੋਂ ਹੀ ਲਵਾਂਗੇ।
ਚੱਲ ਕੋਈ ਨਾ ਭਾਈ, ਮੇਰੇ ਹੱਥੀਂ ਲੈ ਲਈਂ, ਵਧੀਆ ਕਰਾਉਂਗੀ। ਚੰਗਾ ਉਹੀ ਗੱਲ ਮੰਗੂ ਆਪਾਂ ਠੱਗੀ ਠੋਰੀ ਤੋਂ ਬਚ ਗਏ ਜੇ ਤੂੰ ਮੈਨੂੰ ਦੱਸਿਆ। ਨਹੀਂ ਉਹ ਲਾਵਾ ਲੂ ਤਾਂ ਹੀ ਨਹੀਂ ਪਤਾ ਕਹੇ ਜਿਹਾ ਰਿਸ਼ਤਾ ਆਪਾਂ ਨੂੰ ਕਿੱਥੇ ਕੋਈ ਫਸਾਉਂਦੀ ਗਰੀਬ ਬੰਦਿਆਂ ਨੂੰ।
ਉਹ ਭੂਆ, ਗੱਲ ਤੇਰੀ ਝੂਠੀ ਨਹੀਂ, ਇਹਨੂੰ ਤਾਂ ਐ ਸੀ ਵੀ ਗੁਰਲਾਲ ਦੇ ਨਾ ਤਾਂ ਮਾਂ ਐ ਨਾ ਪਿਓ ਐ, ਵੀ ਇਹਦੇ ਮਦਦ ਕਰਨ ਵਾਲਾ ਇੱਥੇ ਕੌਣ ਐ? ਇਹਨੂੰ ਪਤਾ ਨਹੀਂ ਸੀਗਾ ਵੀ ਮੇਰੀ ਭੂਆ ਹਜੇ ਜਿਉਂਦੀ ਜਾਗਦੀ ਐ।
ਆਹ ਪਤਾ ਨਹੀਂ ਸੀ ਹਾਂ, ਆਹਦੀ ਤੈਨੂੰ ਕੀ ਪਤਾ ਲੱਗ ਗਿਆ? ਤੂੰ ਕੀ ਕਰਨ ਆਈ ਐ? ਅਸੀਂ ਤੇਰੇ ਕੋਲੇ ਜਾ ਕੇ ਆਏ ਆਂ। ਆਂਤਰੇ ਤਾਂ ਪੁੱਤ ਮੇਰੇ ਬਥੇਰੇ ਲਏ ਨੇ ਉਹਨੇ।
ਅੱਛਾ, ਅੱਛਾ।
ਹਾਂ, ਪਰ ਮੈਂ ਦੱਸਿਆ ਨਹੀਂ।
ਉਹ ਭੂਆ ਦੇਖ ਲੈ, ਇਹਦੀ ਭੈਣ, ਉਹ ਮੈਂ ਤਾਂ ਕਿਹਾ ਮੈਨੂੰ ਸੱਦ ਲੈਂਦੀ ਅੱਜ, ਫਿਰ ਕਰ ਲੈਂਦੇ ਮੂੰਹ ਤੇ ਗੱਲ, ਮੈਂ ਕਿਹਾ ਮੇਰੀ ਭੂਆ ਆਈ ਸੀ।
ਆਹੋ।
ਕਹਿੰਦੀ ਅੱਜ ਕਿਤੇ ਹੋਰ ਗਈ ਐ, ਉਹ ਐਈਂ ਤੁਰੀ ਫਿਰਦੀ ਐ, ਬਾਹਲੀ ਹੁਸ਼ਿਆਰ ਐ, ਲਾਵਾ ਲੁਤਰੀ ਐ ਤਾਂ।
ਆਹੋ।
ਸੰਗਰੂਰ ਵਾਲੀ ਤਾਂ।
ਉਹ ਸੰਗਰੂਰ ਵਾਲੀ ਹੁਸ਼ਿਆਰ ਬਾਹਲੀ ਆ ਭਾਈ। ਉਹੀ ਗੱਲ ਮੰਗੂ ਤਾਂ ਆਪਾਂ ਨੂੰ ਫਸਾਉਣ ਨੂੰ ਫਿਰਦੀ ਸੀ ਵੀ ਕੇਰਾਂ ਆਪਾਂ ਇਹਨਾਂ ਨੂੰ ਫਸਾ ਦਈਏ, ਆਪੇ ਤੁਰੇ ਫਿਰਨਗੇ।
ਭੂਆ, ਤੇਰੇ ਕੋਲੇ ਮੈਂ ਨਾ ਗੱਲ ਕਰਦਾ, ਤੂੰ ਆਉਣਾ ਨਹੀਂ ਸੀਗਾ ਤੇ ਮੈਨੂੰ ਹੀ ਫਸਾ ਦਿੰਦੀਆਂ ਇਹ।
ਆਹੋ, ਮੈਨੂੰ ਆਂਹਦੀ ਕਿ ਤੂੰ ਮੇਰੇ ਤੇ ਚੌਧਰ ਕਰੀ ਚੱਲ, ਹਰਪ੍ਰੀਤ ਕਹਿੰਦੀ, ਮੇਰੇ ਜਵਾਕਾਂ ਤੇ ਨਾ ਕਹਿੰਦੀ ਗਾਹਾਂ ਚੌਧਰ ਚਲਾ।
ਲੈ ਲੈ ਲੈ, ਕਈਆਂ ਜਿਹੀਆਂ ਗੱਲਾਂ ਕਰਦੀ ਐ।
ਮੈਂ ਤਾਂ ਕਹਿੰਦੀ ਪੀਆਰ ਵਾਲੀ ਕੁੜੀ ਦਾ ਰਿਸ਼ਤਾ ਲਊਂ ਤੇ ਮੁੰਡੇ ਨੂੰ ਬਾਹਰ ਭੇਜੂੰ, ਆਂਹਦੀ ਤੂੰ ਕੀ ਜਾਣਦੀ ਐ?
ਭੂਆ, ਹੁਣ ਮੈਂ ਤੈਨੂੰ ਕੀ ਦੱਸਾਂ, ਉਹ ਪੀਆਰ ਦੀ ਭੂਤ ਸਵਾਰ ਐ, ਇਹਨੂੰ ਐਂ ਐ ਵੀ ਮੈਂ ਵੀ ਜਹਾਜ਼ ਚੜ੍ਹ ਕੇ ਵਗ ਜੂੰ ਕੈਨੇਡਾ, ਆਪ ਜਾਣ ਨੂੰ ਫਿਰਦੀ ਐ, ਤੈਨੂੰ ਕੀ ਪਤਾ ਐ?
ਕੈਨੇਡਾ ਆਪਣੇ ਵਰਗਿਆਂ ਨੂੰ ਪੁੱਤ ਕੀ ਪਤਾ ਕੈਨੇਡਾ ਬਾਰੇ ਵੀ ਕੀ ਕੁਛ ਆ ਕੈਨੇਡਾ 'ਚ।
ਭੂਆ, ਅਨਪੜ੍ਹ ਆਂ ਮੈਂ ਤਾਂ, ਉਹ ਕੈਨੇਡਾ ਦਾ ਮੈਨੂੰ ਕੀ ਪਤਾ ਕੀ ਕਾਨੂੰਨ ਐ ਉੱਥੇ, ਕੀ ਕੰਮ ਧੰਦਾ ਐ। ਉਹ ਸੁੱਖ ਨਾਲ ਆਪਣੇ ਕੋਲੇ ਚੰਗੀ ਖੇਤੀ ਐ, ਖੇਤੀਬਾੜੀ ਕਰਦੇ ਆਂ, ਮੌਜਾਂ ਕਰਦੇ ਆਂ।
ਸਾਕਾਂ ਨੂੰ ਕੀ ਤੋੜ ਆ ਭਾਈ, ਸੁੱਖ ਨਾਲ ਆਪਣੇ ਚਾਰ ਖੁੱਡ ਜ਼ਮੀਨ ਦੇ ਹੈਗੇ ਨੇ, ਆਪਾਂ ਨੂੰ ਤਾਂ ਇੱਕ ਛੱਡ ਦੋ ਰਿਸ਼ਤੇ ਆਉਣਗੇ।
ਭੂਆ, ਐਂ ਕਰੀਂ ਹੁਣ।
ਹਰਪ੍ਰੀਤ ਤਾਂ ਊਂ ਹੀ ਮਗਰ ਲੱਗੀ ਫਿਰਦੀ ਆ ਉਹਦੇ ਰਾਜਵੀਰ ਦੇ।
ਕਿੰਨਾ ਮਰਜ਼ੀ ਮਗਰ ਲੱਗੀ ਫਿਰੇ, ਹੁਣ ਤੂੰ ਐਂ ਕਰੀਂ, ਰਿਸ਼ਤਾ ਨਾ ਕੋਈ ਚੰਗਾ ਪੜ੍ਹੀ ਲਿਖੀ ਕੁੜੀ ਹੋਵੇ, ਜੇ ਨਾ ਲੱਗੀ ਹੋਊ ਕੁੜੀ, ਪੜ੍ਹੀ ਲਿਖੀ ਹੋਊ, ਫੇਰ ਕੀ ਸਾਡੇ ਘਰੇ ਕੋਈ ਤੋੜਿਆ ਹੈਗਾ?
ਨਾ ਨਾ, ਆਪਾਂ ਕੋਈ ਆਪਾਂ ਤਾਂ ਕੰਮ ਵਾਲੀ ਕੁੜੀ ਮਿਲ ਗਈ, ਆਪਾਂ ਨੂੰ ਤਾਂ ਉਹ ਵੀ ਵਧੀਆ, ਘਰੇ ਕੰਮ ਕਰੂਗੀ ਆਪਣੇ, ਸੁੱਖ ਨਾਲ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਆਪਣੇ।
ਹਾਂ, ਉਹ ਨਾਲੇ ਭੂਆ ਮੇਰੀ ਗੱਲ ਸੁਣ ਲੈ, ਉਹ ਅੱਜ ਕੱਲ ਆਪਣੇ ਕਿਹੜਾ ਕੋਈ ਨੌਕਰੀਆਂ ਨਹੀਂ, ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀਆਂ, ਕੰਮਾਂ ਦਾ ਕੋਈ ਤੋੜਾ ਹੈ ਆਪਣੇ?
ਕੀ ਪਤਾ ਭਾਈ ਹਰਪ੍ਰੀਤ ਨੂੰ ਕੀ ਕੋਈ ਉਹਨੇ ਲਾਲਚ ਦਿੱਤਾ ਰਾਜਵੀਰ ਨੇ, ਮੈਨੂੰ ਤਾਂ ਕੋਈ ਐ ਸਮਝ ਨਹੀਂ ਆਉਂਦੀ ਦਿਮਾਗ 'ਚ ਵੀ ਕਾਹਤੇ ਤਜੇਈ ਐ ਇਹ ਚੰਦਰੀ ਆਪਣੇ ਵਾਲੀ।
ਭੂਆ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ। ਉਹ ਲਾਲਚ ਕੀ ਦਿੱਤਾ ਹੈ? ਤੈਨੂੰ ਇਹਨੂੰ ਕੁਛ ਦੇਊ? ਇਹਨੂੰ ਖਾਊਗੀ, ਖਾਣ ਨੂੰ ਫਿਰਦੀ ਐ ਰਾਜਵੀਰ ਤਾਂ।
ਖਾਣ ਦੀ ਢੰਗ ਬਣਾਉਂਦੀ ਆ ਭਾਈ ਉਹ, ਬਾਲੀ ਸ਼ਹਿਰ ਹੈ, ਉਹੀ ਗੱਲ ਵਾਂਗੂ ਪੜ੍ਹੀ ਲਿਖੀ ਬਾਲੀ ਐ।
ਹਾਂ, ਬਾਲੀ ਹੁਸ਼ਿਆਰ ਐ ਸੰਗਰੂਰ ਵਾਲੀ। ਇਹਨੂੰ ਇਹ ਤਾਂ ਨਾ ਜੇ ਕਿਤੇ ਆਹ ਰਿਸ਼ਤਾ ਪੂਰ ਚੜ ਜਾਂਦਾ, ਇਹ ਤਾਂ ਲੁੱਟ ਕੇ ਖਾ ਜਾਂਦੀ ਸਾਨੂੰ।
ਲੁੱਟ ਕੇ ਤਾਂ ਖਾਂਦੀ। ਚੰਗਾ ਭਾਈ ਤਾਂ ਮੇਰੇ ਕੋਲੇ ਗੱਲ ਕਰਤੀ, ਉਹਦੀ ਮੈਂ ਆ ਗਈ, ਆਪਾਂ ਗੱਲ ਸੰਭਾਲ ਲਈ।
ਉਹ ਭੂਆ ਮੈਂ ਕੀ ਗੱਲ ਕਰਦੀ, ਉਹ ਲੀਲੀ ਛਤਰੀ ਵਾਲਾ ਬਚਾਉਂਦਾ ਜਦੋਂ ਕੋਈ ਠੱਗੀ ਤੋਂ ਬਚਾਉਂਦਾ।
ਚੱਲ ਕੋਈ ਨਾ, ਹੁਣ ਤਾਂ ਮੈਂ ਤੇਰੇ ਤਾਏ ਕੇ ਵੀ ਦੱਸਿਆ ਹੀ ਸਾਰਾ ਕੁਛ, ਉਹ ਕਹਿੰਦਾ ਮੈਂ ਹੱਥ ਨੇ ਆਉਂਗਾ,
ਹਾਂ ਲੈ ਹੁਣ ਤਾਂ ਵਧੀਆ ਹੋ ਗਿਆ, ਤਾਏ ਕਾ ਨੂੰ ਪਤਾ ਲੱਗ ਗਿਆ, ਹੁਣ ਤਾਂ ਮੇਰੀ ਮਦਦ ਸਾਰੀ ਕਰ ਦੇਣਗੇ।
ਸਾਰੀ ਕਰਾਂਗੇ। ਕੋਈ ਨਾ ਭਾਈ, ਐਵੇਂ ਨਾ ਤੂੰ ਡਰੀ, ਮੈਂ ਤੈਨੂੰ ਦੱਸਾਂ ਗੱਲ।
ਆ ਜਾ ਭੂਆ। ਹਾਂ
ਆ ਰੁਕ ਜਾਓ, ਰੁਕ ਜਾਓ, ਸ਼ਾਬਾਸ਼ ਏ, ਸ਼ਾਬਾਸ਼ ਏ ਤੁਹਾਡੇ।
ਲੈ ਲੈ ਦੇਖ ਲੈ ਕੀ ਭਾਈ
ਹਾਂ ਚੰਗੀ ਗੱਲ ਹੈ ਭੂਆ ਤੇਰੀ। ਆ ਮੇਰੇ ਕੋਲੇ ਨਾ, ਮੇਰੇ ਕੋਲੇ ਮਾਰ ਕੇ ਫੁਕਰੀਆਂ। ਮੈਂ ਤਾਂ ਅੱਜ ਭਾਈ ਧੁੱਪ ਨਿਕਲੀ ਸੀ, ਮੈਂ ਤਾਂ ਤਾਂ ਆ ਗਈ, ਮੈਂ ਤਾਂ ਮਿਲ ਕੇ ਹੱਥ ਨੂੰ ਜਾਣਾ। ਆਹੀ ਲੱਛਣਾਂ ਦੀ ਮਾਰੀ ਆਈ ਸੀ ਹੈ ਨਾ।
ਲੱਛਣ ਭਾਈ, ਇਸ ਤਰ੍ਹਾਂ ਦੇ ਕਬੀਲਦਾਰੀ ਦੀਆਂ ਗੱਲਾਂ ਕਰਦਿਆਂ ਦੋਨੇ ਭੂਆ ਭਤੀਜਾ।
ਚਾਹ ਬਣਾ ਲੈ ਘੁੱਟ, ਚਾਹ ਆਉਂਦੀ ਆ ਭੂਆ, ਇੱਧਰ ਹੀ ਆਉਂਦੀ ਆ।
ਤੂੰ ਸ਼ਰਮ ਮੰਨ ਮਾੜੀ ਮੋਟੀ। ਦੁਨੀਆ ਰਿਸ਼ਤਿਆਂ ਤੇ ਭਾਨੀਆਂ ਮਾਰਦੀ ਹੁੰਦੀ ਹੈ, ਕਦੇ ਪਿਓ ਨਹੀਂ ਮਾਰਦਾ ਦੇਖਾ ਪੁੱਤ ਦੇ ਰਿਸ਼ਤੇ ਤੇ।
ਕਿਹਨੇ
ਲੈ ਦੇਖ ਲੈ ਭਾਈ,
ਹਾਂ
ਮਾਰੀ ਭਾਨੀ? ਤੂੰ ਕਿਹਨੇ
ਕਿਹਨੇ ਮਾਰੀ ਆ ਭਾਈ
ਮੈਂ ਤੁਹਾਡੀਆਂ ਸਾਰੀਆਂ
ਗੱਲਾਂ ਸੁਣੀ ਜਾਂਦੀਆਂ ਨੇ?
ਭਾਨੀ?
ਗੱਲਾਂ ਸੁਣ ਲਈਆਂ, ਮੈਂ ਤੈਨੂੰ ਦੱਸਾਂ, ਮੇਰੇ ਕੋਲੇ ਲੁੱਕ ਨਾ ਰੱਖੋ। ਆ ਜਾਓ ਇੱਧਰ ਦੀ, ਮੈਂ
ਲੈ ਦੇਖ ਲੈ, ਲੈ
ਕੋਈ ਨਾ ਇੱਧਰ
ਪਿਆਉਣੀ ਆ,
ਦੇਖ ਲੈ ਭਾਈ, ਇਹ ਤਾਂ
ਹੀ ਆਉਣੇ ਆ,
ਆ ਜਾਓ, ਆ ਜਾਓ।
ਭਾਈ
ਆਉਣੇ ਆਉਣੇ ਇੱਧਰ ਹੀ ਆਉਣੇ ਆ, ਘਰੀ ਆਉਣੇ ਆ ਅਸੀਂ।
ਹਾਂ ਮੈਂ ਹੀ ਪਿਆਉਣੀ ਆ ਤੁਹਾਨੂੰ ਲੌਂਗ ਲਾਇਚ ਵਾਲੀ ਚਾਹ ਲਿਆਓ
ਉਹ
ਹਾਂ
ਭੂਆ ਨੂੰ।
ਘਬਰਾਉਂਦੀ ਆ ਭਾਈ ਇਹ ਤਾਂ। ਲੈ ਆਪਾਂ ਤਾਂ ਦੋਨੇ ਭੂਆ ਭਤੀਜੀ, ਲੈ ਭਤੀਜਾ, ਲੈ ਗੱਲਾਂ ਕਰੀ
ਹਾਂ
ਭੂਆ ਮੇਰੀ ਗੱਲ ਸੁਣ ਲੈ, ਉਹ ਮੇਰੀ ਤੇ ਇੱਧਰ ਪਿੱਠ ਸੀਗੀ, ਉਹ ਤੇਰਾ ਤਾਂ ਮੂੰਹ ਸੀ ਮਾੜਾ ਮੋਟਾ, ਤੂੰ ਤਾਂ ਗੌਰ ਕਰ ਲੈਂਦੀ।
ਜਾਂਦੇ ਸੀ ਰਿਸ਼ਤੇ ਦੀਆਂ। ਮੈਂ ਵੀ ਨੀ ਭਾਈ ਖਿਆਲ ਕਰਿਆ, ਮੈਨੂੰ ਕੀ ਪਤਾ ਸੀ ਵੀ ਇਹ ਕਹਾਂ ਖੜੀ ਆ ਆਪਣੇ ਸਿਰ ਤੇ।
ਆ ਜਾਓ, ਆ ਜਾਓ, ਪਤਾ ਲੱਗੂ ਸਾਨੂੰ ਗੱਲਾਂ ਦਾ।
ਬਾਲੀ ਹੁਸ਼ਿਆਰ ਹੈ, ਹੁਣ ਪਤਾ ਨਹੀਂ ਕੀ ਕਰੂਗੀ ਇਹ,
ਬਾਲੀ ਸ਼ਹਿਰ ਆ ਭਾਈ, ਕੀ ਪਤਾ ਰਾਜਵੀਰ ਨੇ ਇਹਨੂੰ ਕੀ ਕੀ ਮੱਤਾਂ ਦਿੱਤੀਆਂ ਨੇ, ਇਹਨੂੰ ਤਾਂ ਇੰਨੀ ਅਕਲ ਕਾਹਨੂੰ ਸੀ।
ਐਡੀ ਹੁਸ਼ਿਆਰ। ਕੋਈ ਨਹੀਂ ਕਰਦੇ ਆ ਇਹਦੇ ਨਾਲ ਗੱਲ, ਆਪਾਂ ਕਿਹੜਾ ਡਰਦੇ ਆ ਇਹ ਤੋਂ।
ਕੋਈ ਗੱਲ ਨਹੀਂ, ਆਓ ਸਹੀ, ਡਰ ਨੂੰ ਮੈਂ ਕਿਹੜਾ ਸਭ ਤੋਂ ਡਰਦੀ ਆ। ਵੱਡਾ ਆ ਗਿਆ, ਦੇਖ ਨੀ ਭੂਆ ਨਾਲ ਮਿਲ ਕੇ ਕੀ ਲੱਛਣ ਕਰਦਾ ਫਿਰਦਾ। ਤੂੰ ਵੜ ਸਹੀ ਹੈ ਦੀ ਘਰੇ, ਜੇ ਸਾਨੂੰ ਲੌਂਗ ਲਾਚੀਆਂ ਪਾ ਕੇ ਚਾਹ ਚ।
ਭੂਆ ਕਰੜੀ ਰਹੀ ਤੂੰ, ਐਵੇਂ ਦਮੀ ਨਾ ਹੋਣੇ ਤਾਂ ਆਪਾਂ ਡਰਦੇ ਡਰਦੇ ਥੋੜੋਂ ਇਹ ਤੋਂ।
ਕੋਈ ਨਾ ਭਾਈ, ਕਰਦੀ ਆ ਭਾਈ, ਆਏ ਕਿ ਮੈਂ ਥੋੜੀ ਡਰਦੀ ਆ, ਆਈ ਨੀ ਮੈਂ ਰਿਸ਼ਤਾ ਲੈਣ ਦਿੰਦੀ ਇਹਦੀ ਭੈਣ ਦੇ ਹੱਥੀਂ।
ਆਹੋ ਆਪਣਾ ਕੀ ਕਰ ਦੂ ਇਹ, ਰਿਸ਼ਤਾ ਤੇਰੇ ਹੱਥੋਂ ਹੀ ਲਵਾਂਗੇ।
ਨਾ ਨਾ, ਕੋਈ ਨਾ, ਅਸੀਂ ਕਰਾਵਾਂਗੇ ਭਾਈ।
ਨਾ ਗੱਲਾਂ ਕਿਹੜੀਆਂ ਕਰਦੇ ਫਿਰਦੇ ਹੋ? ਨਹੀਂ ਤਾਂ ਤੂੰ, ਮੈਂ ਵੀ ਆਖਿਆ ਵੀ ਭੂਆ ਨੂੰ ਪਤਾ ਕਿਵੇਂ ਲੱਗ ਗਿਆ ਆਪਾਂ ਰਿਸ਼ਤਾ ਲੈਨੇ ਆ।
ਨਾ ਕੀ ਗੱਲਾਂ ਕਰੀਆਂ ਨੇ ਅਸੀਂ?
ਤੈਨੂੰ ਕੀ ਲੋੜ ਸੀ ਗੱਲ ਕਰਨ ਦੀ ਪਹਿਲੀ? ਜਿੱਦੇ ਹੋ ਜਾਂਦਾ ਸਗਨ ਤੇ ਤਾਂ ਤੈਨੂੰ ਵੀ ਸਾਦੀ ਛੱਡ ਦੇ ਤਾਂ ਨਹੀਂ ਸੀ, ਮੂਹਰੀ ਰੱਖਦੀ ਮੈਂ ਤੈਨੂੰ।
ਨਾ ਮੂਹਰੇ ਦਾ ਭਾਈ ਰੱਖਦੀ, ਫਿਰ ਕਦੋਂ ਆਪਾਂ ਪੜ੍ਹੀ ਕੁੜੀ ਦਾ ਭਾਈ ਬਾਹਲੀ ਦਾ ਆਪਾਂ ਰਿਸ਼ਤਾ ਹੀ ਨਹੀਂ ਲੈਣਾ, ਕਦੋਂ ਮੈਂ ਤੈਨੂੰ ਕੇਰੇ ਹੀ ਕਹਿਤਾ।
ਹਾਂ ਨਾ ਤੇਰੀ ਕਿਵੇਂ ਚੱਲੂ ਭੂਆ? ਤੈਂ ਟਿੰਡੀਆਂ ਲੈਣੀਆਂ ਨੂੰ ਮੇਰੀ ਭਾਵੇਂ ਕੰਮ ਕਰੇ ਤੇ ਭਾਵੇਂ ਬਾਹਰ ਜਾਵੇ, ਤੈਂ ਦੱਸ ਕੀ ਲੈਣਾ?
ਮੇਰੇ
ਉਹ ਮੈਂ ਸੱਦੀ
ਟਿੰਡੀਆਂ ਹੀ ਲੈਣੀਆਂ
ਹਾਂ
ਆ ਭੂਆ ਫਿਰ, ਤੂੰ
ਨੇ ਭਾਈ।
ਦੇਖ
ਲਾਲਾ ਚੋਰ।
ਨਾ।
ਚੌਧਰ ਭੂਆ ਦੀ ਬਹੁਤ ਹੋ ਗਈ, ਮੈਂ ਤੈਨੂੰ ਦੱਸਾਂ।
ਰਿਸ਼ਤਾ ਤਾਂ ਨਾ ਜਿਹੜਾ ਹੁਣ ਭੂਆ ਕਹਿੰਦੀ ਆ ਲੈਣਾ ਨਹੀਂ, ਮੈਂ ਉਹੀ ਤੁਹਾਨੂੰ ਲੈ ਕੇ ਦਿਖਾਊਂ, ਭਾਵੇਂ ਇਧਰੋਂ ਇੱਧਰ ਹੋ ਜੇ।
ਮੈਂ ਤਾਂ ਭੂਆ ਦਾ ਰਿਸ਼ਤਾ
ਹਾਂ
ਰਿਸ਼ਤਾ ਨਹੀਂ ਲੈਣ
ਲਊਂਗਾ।
ਹਾਂ,
ਦਿੰਦੇ ਜਮਾਂ ਵੀ, ਅਸੀਂ ਦੋਨੇ ਜਮਾਂ ਨਹੀਂ, ਭੂਆ ਭਤੀਜਾ ਰਿਸ਼ਤਾ ਤਾਂ ਅਸੀਂ ਜਮਾਂ ਲੈਣੀ ਨਹੀਂ ਤੇਰੀ ਭੈਣ ਦੇ ਹੱਥੀਂ।
ਐਂ ਕਰ ਭੂਆ, ਮੈਂ ਤਾਂ ਰਿਸ਼ਤਾ ਦੇਖ ਲਊਂਗੀ, ਤੈਨੂੰ ਤੋਂ ਜਿੰਨਾ ਜ਼ੋਰ ਲੱਗਦਾ ਨਾ ਲਾਲਾ ਹੋ ਪਿਆ ਤੇਰਾ ਝੋਲਾ ਕੰਧ ਤੇ ਚੱਕ ਕੇ ਨਾ ਉਹਦਾ ਤੁਰਦੀ ਬਣ।
ਕਿਉਂ ਕਿਉਂ ਵਗ ਜਾ?
ਹਾਂ,
ਮੇਰੇ ਪੇਕਿਆਂ ਦਾ ਘਰ ਹੈ, ਮੇਰਾ ਭਤੀਜਾ ਬੈਠਾ ਕਿੱਦਾਂ ਇਹਨੇ ਕਹਿਤਾ ਉਧਰ ਵਗ ਜੂਗੀ, ਜਮਾਂ ਨਹੀਂ ਜਾਂਦੀ।
ਕੋਈ ਨਹੀਂ, ਜਾਂਦੀ ਤਾਂ ਤੂੰ ਕਹਿੰਦੀ ਮੈਂ ਲਿਆ ਕੇ ਦਿੰਦੀ ਤੈਨੂੰ। ਹਾਂ,
ਭੂਆ,
ਮੈਂ ਦੇਖ ਲਾ ਭਾਈ।
ਵੱਡੀ ਆ ਗਈ ਇਹ।
ਹੁਣ ਮੇਰੀ ਗੱਲ ਸੁਣ ਲੈ, ਇਹ ਤੈਨੂੰ ਕਹੀ ਤਾਂ ਜਾਂਦੀ ਹੈ ਜਾ ਜਾ, ਤੂੰ ਐਂ ਕਰੀ ਆਪਦੇ ਪਿੰਡ ਨਾ ਜਾਈਂ, ਮੇਰੇ ਤਾਏ ਕੇ ਘਰੇ ਜਾ। ਤੜਕੇ ਸੱਦਿਆਂ ਦੀ ਭੈਣ ਨੂੰ ਕਰਦੇ ਆ ਗੱਲ, ਉਹਨੂੰ ਜਵਾਬ ਦੇ ਕੇ ਤੋਰਾਂਗੇ।
ਆਹੋ ਕੋਈ ਨਾ, ਪਿੰਡ ਮੈਂ ਕਾਹਨੂੰ ਜਾਂਦੀ ਆ? ਕਿੰਨਾ ਦੇ ਤੇਰਾ ਜਵਾਬ ਨਹੀਂ ਨਾ ਦਿੰਦੇ, ਉਹਨਾਂ ਦੇ ਘਰ ਮੈਂ ਜਾਂਦੀ
ਰੋਜ਼ ਰੋਜ਼ ਨੂੰ ਗੱਲ ਦਾ ਨਿਬੇੜਾ ਕਰਾਂਗੇ।
ਆ ਚੱਕ ਭੂਆ ਤੇਰਾ ਝੋਲਾ ਤੇ ਤੁਰਦੀ ਲੱਗ, ਮੈਂ ਤੈਨੂੰ ਦੱਸਾਂ ਗੰਗਾਈਆਂ ਨਾ ਦਾ ਵਿੱਚ
ਨਹੀਂ। ਪਿੰਡ ਜਮਾਂ ਨਹੀਂ, ਪਿੰਡ ਜਮਾਂ ਨਹੀਂ ਜਾਂਦੀ ਭਾਈ, ਆਪਦੇ ਵੱਡੇ ਭਰਾ ਦੇ ਘਰੇ ਜਾਊਂਗੀ।
ਵਗ ਜਾ ਫਿਰ।
ਤੜਕੇ ਆਪਦੀ ਭੈਣ ਨੂੰ ਸੱਦ ਭਾਈ, ਆਪਦੀ ਨੂੰ ਜਵਾਬ ਦੇ ਕੇ ਭੇਜਾਂਗੇ ਅਸੀਂ।
ਤੜਕੇ ਸੱਦ ਲਈ ਨਾਲੇ ਤੂੰ ਆਪਦੀ ਭੈਣ ਨੂੰ ਸੱਦ ਲਈ ਫਿਰ ਹੁਣ।
ਮੇਰੀ ਭੈਣ ਆਊਗੀ, ਮੇਰੀ ਭੈਣ ਨਾ ਨਾਲ ਬੰਦੇ ਲੈ ਕੇ ਆਊਗੀ, ਸ਼ਗਨ ਪਾ ਕੇ ਜਾਊਗੀ ਮੁੰਡੇ ਨੂੰ। ਮੇਰੀ ਭੈਣ ਮੁੜਦੀ ਨੀ, ਮੈਂ ਤੈਨੂੰ ਦੱਸਾਂ, ਗਲਤ ਫਹਿਮੀ ਚ ਨਾ ਰਹਿ ਜੀ, ਰਹਿਣਾ ਰਹਿ ਜਾ, ਜਾਣਾ ਵਗ ਜਾ।
ਨਾ ਮੁੰਡੇ ਨੂੰ ਸ਼ਗਨ ਪਾ ਕੇ ਜਾਊਗੀ ਤਾਂ ਮੁੰਡੇ ਨੂੰ ਬਹਾਵੇਂਗੀ ਕਿਹੜੇ ਨੂੰ?
ਹਾਂ,
ਅਸੀਂ ਮੁੰਡੇ ਨੂੰ ਬੈਠਣੀ ਨਹੀਂ ਦਿੰਦੇ, ਮੇਰੀ ਵੀ ਤਾਕਤ ਹੈ।
ਆ ਜਦੋਂ ਮੇਰਾ ਮੁੰਡਾ ਮੇਰੀ ਮੰਨਦਾ ਹੈ, ਮੇਰੇ ਮੁੰਡੇ ਦੀ ਹਾਂ ਮੇਰੀ ਹਾਂ, ਇਹਦੇ
ਭੂਆ
ਕਿਸੇ
ਪਿਓ ਦੀ ਆਪੇ
ਹੁਣ
ਦੀ ਨਹੀਂ।
ਕਰਾ ਲਾਂਗੇ।
ਹਾਂ,
ਨਾ ਇਹਦਾ ਨਾ ਤੂੰ ਬੋਲ, ਤੜਕੇ ਮੇਰੇ ਤਾਏ ਨੂੰ ਨਾਲ ਲੈ ਕੇ ਆਈ।
ਹਾਂ, ਜਾ ਜਾ, ਤੁਰਦੀ ਲੱਗ।
ਹਾਂ,
ਨਾਲ ਲੈ ਕੇ ਆਉਂਗੀ ਭਾਈ।
ਹਾਂ,
ਸੱਦ ਆ ਜਾਂਦੇ ਸੰਗਰੂਰ ਵਾਲੀ ਨੂੰ, ਆਪਾਂ ਕਿਹੜਾ ਡਰਦੇ ਆ ਉਹ ਤੋਂ ਫਿਰ।
ਆਹੋ ਕੋਈ ਨਾ, ਆਈ ਨਹੀਂ ਆਪਾਂ ਡਰਦੇ, ਮੁੰਡੇ ਜਮਾਨਾ ਕੀ ਵੀ ਜੇ ਤੈਨੂੰ ਹੁੱਕ ਸਾਖਣ ਵੀ ਲੱਗੀ ਤਾਂ।
ਹਾਂ, ਚੁੱਪਦਾ ਚੁੱਪਦਾ ਨਹੀਂ ਹੈਗਾ ਭੂਆ, ਤੇਰੇ ਨਾਲ ਚੱਲਦਾ ਮੈਂ।
ਜਾ ਜਾ, ਵਗ ਜਾ, ਭੂਆ ਕੋਲ ਹੀ ਖਾ ਲਈ ਜਾ ਕੇ ਰੋਟੀਆਂ, ਤੁਰ ਹੁਣ।
ਆਹੋ ਆ ਜਾ ਭਾਈ,
ਨਾ ਮੈਂ
ਕੋਈ ਨਾ ਭੂਆ ਕੋਲ ਹੀ ਖਾ
ਚੱਲ
ਦੱਸਾਂਗਾ,
ਲੂ, ਨਾ ਖਾ ਲੂ ਫੇਰ।
ਵਗ ਜਾ, ਤਾਏ ਕੇ ਕਰੀ ਹੁਣ।
ਤੂੰ ਐਂ ਕਰੀ ਸੱਦ ਲਈ ਸੰਗਰੂਰ ਵਾਲੀ ਨੂੰ, ਆਪਦੀ ਭੈਣ ਨੂੰ, ਰਾਜਵੀਰ ਨੂੰ।
ਹਾਂ, ਆਊਗੀ ਫਿਰ ਤਾਂ ਹਟਾ ਦੇਂਗਾ ਤੂੰ।
ਹਾਂ, ਤਾਇਆ ਵੀ ਨਾਲ ਆਊਗਾ, ਮੈਂ ਦੱਸਿਆ ਫਿਰ ਇਹਨਾਂ ਨੂੰ।
ਜਮਾਂ ਨਹੀਂ ਜਾਂਦੀ ਭਾਈ, ਮੈਂ ਤਾਂ ਹੁਣ ਉੱਧਰ ਜਾਊਂਗੀ।
ਮੈਂ ਤੈਨੂੰ ਦੱਸਾਂ ਭੂਆ, ਤੂੰ ਸਾਡੇ ਘਰੇ ਕਲੇਸ਼ ਪਵਾ ਕੇ ਜਾਏਂਗੀ।
ਹੈਂ
ਮੈਂ ਤੈਨੂੰ ਦੱਸਾਂ, ਜੇ ਮੈਂ ਚੱਕ ਲਿਆ ਨਾ ਬੈਗ, ਆਦੇ ਪੇਕੀ ਵਗ ਜੂ, ਘਰ ਪੱਟਿਆ ਜਾਊ ਤੇ ਜ਼ਿੰਮੇਦਾਰ ਤੂੰ ਹੋਏਗੀ।
ਭੂਆ ਤੂੰ ਜਾ,
ਤੂੰ ਬਾਹਰ
ਹਾਂ
ਭੂਆ ਜਾ,
ਚੱਕ ਲਈ ਭਾਈ, ਪਰ ਅਸੀਂ
ਹਾਂ,
ਮੈਂ ਕਰਦਾ ਇਹਦੇ ਨਾਲ ਗੱਲ।
ਰਿਸ਼ਤਾ ਨਹੀਂ ਲੈਂਦੇ। ਆਪੇ ਮਹੀਨਾ 20 ਦਿਨ ਬਹਿ ਕੇ ਆ ਜਾਏਂਗੀ ਪਿੰਡੋਂ ਤੂੰ।
ਹਾਂ, ਵਗ ਜਾ ਭੂਆ ਤੂੰ। ਹਾਂ, ਵਗ ਜਾ ਭੂਆ, ਮੈਂ ਕਰਦਾ ਇਹਦੇ ਨਾਲ ਗੱਲ।
ਤੂੰ ਤੁਰਦੀ ਲੱਗ, ਮੈਂ ਤੈਨੂੰ ਦੱਸਾਂ,
ਹਾਂ
ਮੇਰੇ ਤਾਏ ਕੇ ਜਾਈਂ
ਸਾਰੀ ਉਮਰ ਹੋ ਗਈ ਤੈਨੂੰ ਚੌਧਰ ਕਰਦੀ ਨੂੰ।
ਚੰਗਾ ਭਾਈ, ਜਾਂਦੀ ਨਹੀਂ।
ਤੜਕੇ, ਮੇਰੇ ਤਾਏ ਨੂੰ ਨਾਲ ਲੈ ਕੇ ਆਈ।
ਆਹੋ ਭਾਈ, ਮੈਂ ਜਮਾਂ ਨਹੀਂ ਜਾਂਦੀ, ਕਰੀ ਨਾ
ਚੱਲ ਕੋਈ
ਜਾ ਜਾ,
ਐਵੇਂ।
ਨੀ, ਤੂੰ ਸੱਦ ਲਈ, ਉਹ ਤੜਕੇ ਸੱਦ ਲਈ ਤੂੰ ਆਪਦੀ ਭੈਣ ਨੂੰ, ਕੋਈ ਗੱਲ ਨਹੀਂ।
ਲਿਆ ਲਿਆ ਤਾਏ ਨੂੰ। ਆਹੋ, ਤਾਏ ਨੂੰ ਨਾ, ਤਾਏ ਕੋਲੇ ਗੱਲ ਭੂਆ ਨੂੰ ਪਹਿਲਾਂ ਕਰੀ ਹੋਈ ਐ ਮੈਂ, ਕਿੱਥੇ ਫਿਰਦਾ ਤੂੰ, ਭੂਆ ਕਿੱਧਰ ਲਾ ਲੂਗੀ ਪਿੱਛੇ ਤਾਏ ਨੂੰ।
ਗੱਲ ਕਰੀ ਹੋਈ ਆ ਪਹਿਲਾਂ
ਹਾਂ, ਤਾਏ ਨੂੰ ਤਾਂ ਦੱਸਿਆ ਹੋਇਆ ਹੈ।
ਨਾ, ਇਹਦਾ ਮਤਲਬ ਰਿਸ਼ਤਾ ਤੂੰ ਉਸੇ ਦੀ ਲਏਂਗੀ, ਪੀਆਰ ਕੁੜੀ ਜਿਹੜੀ ਕੈਨੇਡਾ ਦੀ ਹੈ।
ਹਾਂ ਹਾਂ, ਤਾਏ ਨੂੰ ਮੈਂ ਦੱਸਿਆ, ਮੈਂ ਤਾਏ ਨੂੰ ਆਖਿਆ ਦੇਖ ਤਾਇਆ, ਭੂਆ ਕਰਦੀ ਆ ਆਪਣੇ ਘਰੇ ਚੌਧਰ ਤੇ ਸਾਨੂੰ ਰਿਸ਼ਤਾ ਨਹੀਂ ਲੈਣ ਦੇਣਾ ਉਹਨੇ, ਮੇਰੀ ਭੈਣ ਕਰਾਉਂਦੀ ਹੈ ਰਿਸ਼ਤਾ, ਰਾਏ ਤਾਏ ਦੀ ਲੈ ਕੇ ਆਈਆਂ ਪਹਿਲਾਂ।
ਉਹ ਤਾਇਆ ਮੇਰੇ ਬਣੀ ਹੈ ਭੂਆ, ਉਹਦੇ ਕੋਲੇ ਜਾ ਕੇ ਆਈ ਹੈ, ਤੜਕੇ ਲੱਗੂ ਪਤਾ ਜਿਹਦੇ ਬਣੀ ਹੈ ਤਾਇਆ।
ਕੋਈ ਨਹੀਂ, ਲੱਗ ਜੂ ਪਤਾ। ਉਹ ਤਾਂ ਐਂ ਕਰ, ਤਾਏ ਨੂੰ ਹੁਣੀ ਲਿਆਓ ਸੱਦ ਕੇ, ਜਿਆਦੇ ਚੌਧਰ ਕਰ ਦਿਓ।
ਹੁਣ ਤੋਂ ਸੱਦ ਕੇ ਤੇਰੀ ਭੈਣ ਨੂੰ ਸੱਦੀ ਤੜਕੇ, ਤੜਕੇ ਕਰਾਂਗੇ ਗੱਲ।
ਜਾ ਜਾ, ਭੂਆ ਦੇ ਨਾਲ ਹੀ ਵਗ ਜਾ, ਜਾਂ ਕਰੋ ਤਾਏ ਨਾਲ ਗੱਲ ਜਾ ਕੇ।
ਚੰਗਾ, ਮੈਂ ਹੁਣੀ ਗੱਲ ਕਰਕੇ ਆਉਣਾ ਤੇ ਆਪਦੀ ਭੈਣ ਨੂੰ ਫੋਨ ਵੀ ਕਰਦੀ ਫਿਰ।
ਕਰਿਆ ਫਿਰ। ਵੱਡਾ ਆ ਗਿਆ ਭੈਣ ਵਾਲਾ, ਬਿਨਾਂ ਗੱਲ ਤੂੰ ਨਾ ਝੱਜੂ ਪਾ ਕੇ ਬਹਿ ਗਿਆ ਘਰੇ। ਪੁੱਤ ਦੇ ਰਿਸ਼ਤੇ ਤੇ ਤਾਂ ਪਿਓ ਹੀ ਭਾਨੀਆਂ ਮਾਰੀ ਜਾਂਦਾ, ਕੰਜਰ ਹੋਰ ਨੇ ਤਾਂ ਮਾਰਨੀਆਂ ਮਾਰਨੀਆਂ ਲੋਕਾਂ ਨੇ ਨਾ, ਆ ਲੋਕ ਤਾਂ ਕਿੱਥੋਂ ਰਾਜੀ ਹੋਣਗੇ, ਇਹੀ ਲੱਗੀ ਜਾਂਦਾ। ਕੋਈ ਨਹੀਂ, ਬੜੇ ਉਹਨੇ ਭੂਆ ਨੇ ਭਤੀਜਾ, ਤਾਏ ਨੂੰ ਤਾਂ ਮੈਂ ਹੁਣੀ ਕਰਦੀ ਆ ਫੋਨ ਵੀ ਤਾਇਆ ਇੱਧਰ ਆਉਂਦੇ ਹੈਗੇ, ਕਰੀ ਇਹਨਾਂ ਨਾਲ ਗੱਲ। ਮੈਂ ਤਾਏ ਨੂੰ ਫੋਨ ਲਾਉਣੀ ਆ ਤੁਹਾਡੇ ਨੂੰ ਪਹਿਲਾਂ, ਪਹਿਲੀ ਗੱਲ ਕਰਦੀ ਆ ਮੈਂ ਤਾਏ ਕੋਲੇ।